ਜਿਸ ਦਿਨ ਝੋਨਾ ਡੁੱਬਦਾ ਸੀ, ਸਾਡਾ ਬੁਰਾ ਹੋ ਹਾਲ ਹੋ ਜਾਂਦਾ ਸੀ। ਮੇਰਾ ਸੱਚ ਬੜਾ ਰੋਣ ਨਿਕਲਿਆ, ਸਾਡਾ ਝੋਨਾ ਚੱਲ ਗਿਆ। ਸਾਨੂੰ ਵੇਂਹਦੇ ਵੇਂਹਦੇ ਸੌ ਉਮੀਦਾਂ ਹੁੰਦੀਆਂ ਬੰਦੇ ਦੀਆਂ, ਕੀ ਕਰਾਂਗੇ। ਇਸ ਤਰ੍ਹਾਂ ਬੰਦਾ ਹੋ- ਡਰ ਜਿਹਾ ਲੱਗਦਾ ਵੀ ਝੋਨਾ ਹੈਗਾ ਸੀ, ਉਹ ਵੀ ਗਿਆ ਤੇ ਹੁਣ।
ਅਸੀਂ ਵੀ ਜਿਵੇਂ ਆਏ ਆ ਔਰ ਕਹਿੰਦੇ ਗਲ ਤੱਕ ਪਾਣੀ।
ਹਾਂਜੀ ਵੀਰ, ਇਸ ਤਰ੍ਹਾਂ ਹੀ ਆ ਗਲਤੀ ਕਰੀ।
ਵੀਰ ਜੀ ਆਓ ਤੁਸੀਂ, ਇਹ ਤੁਹਾਡੇ ਫਾਦਰ ਸਾਹਿਬ ਨੇ, ਅੰਮ੍ਰਿਤਧਾਰੀ ਗੁਰਸਿੱਖ ਨੇ। ਆਓ ਆਓ ਜੀ ਇੱਥੇ। ਕੋਈ ਨਹੀਂ, ਤੁਸੀਂ ਹੱਥ ਨਾ ਬੰਨੋ ਜੀ, ਤੁਸੀਂ ਪ੍ਰਮਾਤਮਾ ਨੂੰ ਅਰਦਾਸ ਕਰੋ, ਇਹ ਹੱਲ ਹੋ ਜਾਊਗਾ ਤੁਹਾਡਾ।
ਤੇ ਅਸੀਂ ਤੇ ਇਹੋ ਗੁਜ਼ਾਰਿਸ਼ ਕਰਦੇ ਹਾਂ, ਸਾਡੀ ਮਦਦ ਹੈਲਪ ਕਰ ਦੇਵੇ ਸਾਡੀ ਕੋਈ। ਅਸੀਂ ਕਿਸੇ ਤੋਂ ਮੰਗਦੇ ਹੀ ਕੁਝ ਨਹੀਂ ਗੇ।
ਛੱਤ ਠੀਕ ਹੋਵੇ ਨਾ ਤੇ ਪਾਣੀ ਧਾਣੀ ਹੋਵੇ ਤੇ ਬੰਦਾ ਲੈ ਕੇ ਉੱਤੇ ਚੜ ਜਾਂਦਾ, ਤੇ ਜੇ ਛੱਤ ਹੀ ਡਿੱਗਦੀ ਹੋਈ ਤੇ ਚੜਾਂਗੇ ਅਸੀਂ ਕਿੱਥੇ?
ਅ, ਜੇ ਕੋਈ ਕਿਸੇ ਚੀਜ਼ ਦੀ ਲੋੜ ਹੈ ਤਾਂ ਇਹ ਰਸਤਾ ਇਹਨਾਂ ਨੂੰ ਜਾਂਦਾ, ਦੂਜੇ ਪਾਸਿਓਂ ਜਾਣਾ ਬਹੁਤ ਔਖਾ ਹੈ ਕਿਉਂਕਿ ਕੰਧ ਹੈ, ਕੰਧ ਟੱਪਣੀ ਔਰ ਉੱਥੇ ਸੱਟ ਲੱਗਣ ਦਾ ਡਰ ਹੈ। ਤਾਂ ਤਸਵੀਰ ਦੇਖੋ, ਇਹ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਘਰ ਦੇ ਹਾਲਾਤ ਨੇ, ਇਹ ਘਰ ਦੀ ਤਸਵੀਰ ਹੈ ਔਰ ਇਸ ਵੇਲੇ ਇਹ ਪੰਜਾਬ ਦੀ ਤਸਵੀਰ ਹੈ ਕਿ ਕਿੰਨੇ ਵੱਡੇ ਪੱਧਰ ਤੇ ਕਿਸਾਨੀ ਪ੍ਰਭਾਵਿਤ ਹੋਈ ਹੈ।
ਵੀਰੇ, ਅਸੀਂ ਮੰਮੀ ਡੈਡੀ ਨੇ ਮੇਰੇ, ਤਿੰਨ ਭੈਣਾਂ ਸੀ, ਇੱਕ ਵਿਆਹੀ ਹੋਈ ਆ, ਭਰਾ ਨਹੀਂ ਸਾਡਾ ਹੈਗਾ। ਤੇ ਬਟ ਨਾ ਜ- ਸਾਡੇ ਛੱਤ ਬਾਲਿਆਂ ਦੀ ਛੱਤ ਆ ਤੇ ਉਹਦੇ ਤੇ ਵੀ ਮਤਲਬ ਕਿ ਬਾਲੇ ਡਿ- ਡਿੱਗੇ ਹੋਏ, ਇੱਕ ਦੋ ਡਿੱਗ ਗਏ ਸੀਗੇ, ਦੁਬਾਰਾ ਫੇਰ ਅਸੀਂ ਦੁਬਾਰਾ ਪਾਏ ਹੁਣ ਜਦੋਂ ਮੀਂਹ ਆਇਆ ਵਾ।
ਤੁਸੀਂ ਕੋਈ ਗੱਲ ਨਹੀਂ, ਭਾਵੁਕ ਨਾ ਹੋਵੋ, ਅਸੀਂ ਜਿੰਨਾ ਕਰ ਸਕੇ ਤੁਹਾਡੀ ਦਿਲੋਂ ਕਰਾਂਗੇ। ਭਾਜੀ ਇਹ ਇਹ ਮੈਨੂੰ ਲੱਗਦਾ ਕਿ ਇਹ ਵੀ ਸੇਵਾ ਤੁਸੀਂ ਲਓ ਔਰ ਅਸੀਂ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ ਜਿੰਨਾ ਜੋ ਕਰ ਸਕਾਂਗੇ। ਤੁਸੀਂ ਤੁਸੀਂ ਭੈਣੇ ਬਿਲਕੁਲ ਦਿਮਾਗ ਤੇ ਉਹ ਨਾ ਰੱਖੋ। ਪੰਜਾਬ ਨੂੰ ਹੜ੍ਹਾਂ ਦੀ ਵੱਡੀ ਮਾਰ ਪਈ ਹੈ ਔਰ ਇਸ ਵੇਲੇ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਜਿਹੜਾ ਹੈਗਾ ਬੰਡਾਲਾ ਦੇ ਵਿੱਚ ਹੈਗੇ ਆ ਔਰ ਹਾਲਾਤ ਯਕੀਨ ਜਾਣਿਓ, ਇਸ ਭੈਣ ਨੇ ਸਾਨੂੰ ਅ, ਇਹ ਗੱਲ ਕਹੀ ਸੀ ਕਿ ਕਿ ਪਲੀਜ਼ ਮੇਰੇ ਘਰ ਤੁਸੀਂ ਆ ਕੇ ਦੇਖੋ। ਮੈਂ ਕਹੂੰਗਾ ਰਕੇਸ਼ ਜਰਾ ਫਟਾਫਟ ਦਿਖਾ, ਇਹ ਰਸਤਾ ਪੈਂਦਾ ਇਹਨਾਂ ਨੂੰ ਔਰ ਅਸੀਂ ਪਾਣੀ ਦੇ ਵਿੱਚੋਂ ਲੰਘ ਕੇ ਆਏ ਆ, ਬਹੁਤ ਮੁਸ਼ਕਲ ਹੈ। ਇੱਧਰਲੇ ਪਾਸੇ ਕਹਿੰਦੇ ਕਿ ਗਲ ਤੱਕ ਪਾਣੀ ਹੈ ਤੇ ਉਧਰੋਂ ਹੀ ਮੇਨ ਸੜਕ ਤੋਂ ਸਾਰੀ ਜਿਹੜੀ ਮਦਦ ਹੈ, ਸਾਰੇ ਲੋਕ ਲੰਘ ਜਾਂਦੇ ਨੇ, ਸਾਡੇ ਘਰ ਤੱਕ ਕੋਈ ਪਹੁੰਚ ਨਹੀਂ ਕਰਦਾ। ਤਾਂ ਉਹੀ ਇਹੀ ਮੰਤਵ ਸੀਗਾ ਤੁਹਾਨੂੰ ਦਿਖਾਉਣ ਦਾ। ਬਾਈ ਨਿਰਵੈਰ ਸਿੰਘ ਜੀ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ ਹੈ, ਇਹਨਾਂ ਦੇ ਉਪਰਾਲੇ ਨਾਲ ਅਸੀਂ ਪਹੁੰਚੇ ਹਾਂ। ਔਰ ਮੈਂ ਪਹਿਲਾਂ ਘਰ ਦਿਖਾਵਾਂ, ਅ, ਭੈਣੇ ਆਓ ਜਰਾ, ਆ ਆ ਤੁਹਾਨੂੰ ਘਰ ਦਿਖਾ ਦਈਏ। ਇਹ ਉਹ ਘਰ ਹੈ ਜਿੱਥੇ ਵੱਡੀ ਜਿਹੜੀ ਮਾਰ ਪਈ ਹੈ ਇਸ ਪਰਿਵਾਰ ਦੇ ਉੱਤੇ ਔਰ ਇਹ
ਆਹ ਵੀਰੇ ਤਰੇੜਾਂ ਪਾਟੀਆਂ ਹੋਈਆਂ, ਉਹ ਦੇਖਿਓ ਮਾੜਾ ਜਿਹਾ, ਉਹ ਦੇਖੋ, ਉਹ ਉੱਥੇ ਤਰੇੜਾਂ ਪਾਟੀਆਂ, ਉੱਥੇ ਤਰੇੜਾਂ ਪਾਟੀਆਂ ਆ। ਇੱਧਰ ਦੇਖੋ, ਬਾਲਾ ਹੁਣ ਬਦਲਿਆ ਦੁਬਾਰਾ। ਆਹ ਦੇਖਿਓ, ਮੇਰੇ ਕੋਲ ਕਲਿੱਪਸ ਹੈਗੀਆਂ, ਮੈਂ ਤੁਹਾਨੂੰ ਕਲਿੱਪਸ ਵੀ ਸੈਂਡ ਕਰ ਦੂੰਗੀ।
ਵੀਰ ਇਹ ਤਾਂ ਨਾ ਉੱਤੇ ਹੀ ਕਾਗਜ਼ ਪਾਇਆ।
ਸਾ- ਅਸੀਂ ਇੱਥੇ ਬੈਠੇ ਹੋਏ ਸੀਗੇ ਤੇ ਆਣ ਕੇ ਜਦੋਂ ਪਿੱਛੇ ਮੀਂਹ ਜਿਹੇ ਨੇ ਪਏ, ਦੋ ਕੁ ਮਹੀਨੇ ਹੋ ਗਏ, ਸਿੱਧਾ ਆਣ ਕੇ ਬਾਲਾ ਸਾਡੇ ਲਾਗੇ ਡਿੱਗਾ। ਬਾਈ ਚਾਂਸ ਉੱਤੇ ਡਿੱਗ ਜੇ ਤੇ ਬੰਦਾ ਕਿ ਹੋ ਜਾਂਦਾ,
ਇੱਥੇ ਵੀਰੇ ਰੋਟੀਆਂ ਹੀ ਖਾ ਕੇ ਹਟੇ ਆ ਜੇ।
ਇਹ ਇਹ
ਉੱਤੇ ਵੀ ਪੈਂਦਾ।
ਡਰ ਲੱਗਦਾ ਸਾਨੂੰ।
ਇੱਕ ਵਾਰੀ ਇੱਕ ਵਾਰੀ ਦਿਖਾਈਏ ਜ਼ਰੂਰ, ਅਸੀਂ ਕਰਾਂਗੇ ਜਿੰਨਾ ਹੋ ਸਕਿਆ। ਔਰ ਇੱਧਰਲੇ ਪਾਸੇ ਰਕੇਸ਼ ਜੇ ਦਿਖਾਇਆ ਜਾਵੇ ਤਾਂ ਇਹ ਘਰ ਹੈ, ਦੋ ਕਮਰਿਆਂ ਦਾ ਘਰ, ਔਰ ਤੁਸੀਂ ਦੇਖੋ ਇਹ ਹਾਲਾਤ ਇਸ ਘਰ ਦੇ, ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਆਮ ਕਿਸਾਨੀ ਪਰਿਵਾਰ ਕਿ ਕਿਵੇਂ ਦੇ ਹਾਲਾਤ ਨੇ। ਇਹ ਬਾਲਿਆਂ ਦੀ ਛੱਤ ਹੈ ਔਰ ਕਹਿੰਦੇ ਕਿ ਛੱਤ ਚੋਂਦੀ ਹੈ।
ਇਹ ਹਾਂਜੀ।
ਆਹ ਦੇਖੋ, ਇੱਥੋਂ ਵੀ ਸਾਰੀਆਂ ਕੰਧਾਂ ਬੈਠੀਆਂ ਹੋਈਆਂ ਵਾ, ਤਰੇੜਾਂ ਪੈਣ ਦੀਆਂ ਵਾ ਵੀ। ਉਹ ਦੇਖੋ, ਉਹ ਦੇਖੋ ਉੱਪਰ ਸਾਰਾ, ਉਹ ਸਾਰਾ ਹੀ ਮਤਲਬ ਕਿ ਟੋਟਲ ਦੋਵੇਂ ਕਮਰਿਆਂ ਦਾ ਬੁਰਾ ਹੀ ਹਾਲ ਹੋ ਗਿਆ ਵਾ।
ਹਾਂ ਹਾਂ ਹਾਂ।
ਤੁਸੀਂ ਸਮਝੋ ਵੀ ਮੇਰੇ ਡੈਡੀ ਇੰਨਾ ਕਿੱਥੋਂ ਕਮਾ ਲੈਣਗੇ ਵੀ ਸਾਨੂੰ ਕੱਲ੍ਹ ਨੂੰ ਛੱਤ ਪਾ ਦੇਣਗੇ ਦੁਬਾਰਾ। ਸਾਨੂੰ ਡਰ ਲੱਗਦਾ ਵੀ ਜਿੱਦਣ ਇਹ ਡਿੱਗ ਗਿਆ ਤਾਂ ਅਸੀਂ ਕੀ ਕਰਾਂਗੇ। ਬਾਥਰੂਮ ਆ ਸਾਨੂੰ ਉਹ ਨਹੀਂ ਅਜੇ ਤੱਕ ਬੂਹੇ ਲੱਗੇ ਸਾਡੇ ਤੋਂ। ਜੇ ਅਸੀਂ ਪੂਜਾ ਰੂਮ ਬਣਾਇਆ ਤੇ ਉਹ ਅਸੀਂ ਸੈਕਿੰਡ ਹੈਂਡ ਲੈ ਕੇ ਪਲੇਟਾਂ ਪਾਈਆਂ ਉਹਦੇ ਤੇ, ਉਹ ਵੀ ਚੋਈ ਜਾਂਦਾ। ਹੁਣ ਇਸ ਤਰ੍ਹਾਂ ਬੰਦਾ ਹੋ- ਡਰ ਜਿਹਾ ਲੱਗਦਾ ਵੀ ਝੋਨਾ ਹੈਗਾ ਸੀ, ਉਹ ਵੀ ਗਿਆ ਤੇ ਹੁਣ
ਨਹੀਂ ਕੋਈ ਨਹੀਂ, ਤੁਸੀਂ ਭਾ- ਤੁਸੀਂ ਭਾਵੁਕ ਨਾ ਹੋਵੋ ਭਾਜੀ, ਆਓ ਤੁਸੀਂ ਅ, ਨਿਰਵੈਰ ਜੀ ਨੇ।
ਜਦੋਂ ਜਿ- ਜਿਸ ਦਿਨ ਝੋਨਾ ਡੁੱਬਦਾ ਸੀ, ਸਾਡਾ ਬੁਰਾ ਹੋ ਹਾਲ ਹੋ ਜਾਂਦਾ ਸੀ। ਮੇਰਾ ਸੱਚੀ ਬੜਾ ਰੋਣ ਨਿਕਲਿਆ, ਸਾਡਾ ਝੋਨਾ ਚੱਲ ਗਿਆ। ਸਾਨੂੰ ਵੇਂਹਦੇ ਵੇਂਹਦੇ ਸੌ ਉਮੀਦਾਂ ਹੁੰਦੀਆਂ ਬੰਦੇ ਦੀਆਂ, ਕੀ ਕਰਾਂਗੇ।
ਓਏ, ਬ- ਬੇਹੱਦ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ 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 ਗੱਲ ਨਹੀਂ।
ਤੁਸੀਂ ਪਰਿਵਾਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਅਸੀਂ ਤਿੰਨ ਭੈਣਾਂ, ਇੱਕ ਸਾਡੀ ਭੈਣ ਵਿਆਹੀ ਆ, ਅਸੀਂ ਦੋ- ਪਿੱਛੋਂ ਦੋ ਭੈਣਾਂ, ਮੰਮੀ ਡੈਡੀ ਆ, ਸਾਡਾ ਭਰਾ ਨਹੀਂ ਹੈਗਾ।
ਕੋਈ ਨਹੀਂ, ਅਸੀਂ ਸਾਰੇ ਭਰਾ ਹੀ ਆ ਤੁਹਾਡੇ। ਭੈਣ ਜੀ, ਇੱਕ ਆਂਟੀ, ਕਦੋਂ ਇਹ ਇੱਕਦਮ ਮਾਰ ਪਈ ਹੈ? ਕਿੰਨੇ ਦਿਨ ਹੋ ਗਏ ਇਸ ਹਾਲਾਤ ਦੇ ਵਿੱਚ? ਕਿਉਂਕਿ ਜਿਵੇਂ ਭੈ-
ਪੰ- ਪੰਦਰਾਂ ਦਿਨ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਆ।
ਸਾਨੂੰ ਪੰਦਰਾਂ ਦਿਨ ਹੋ ਗਏ।
ਭੈਣ ਨੇ ਦੱਸਿਆ ਕਿ ਅਸੀਂ ਡੱਕੇ ਹੋਏ ਆ ਘਰ ਦੇ ਵਿੱਚ, ਹਾਊਸ ਅਰੈਸਟ ਹੀ ਹੋ ਗਏ, ਆਸੇ-ਪਾਸੇ ਪਾਣੀ ਆ ਔਰ ਹੁਣ ਪਾਣੀ ਚੋਂ ਲੰਘ ਕੇ ਅਸੀਂ ਵੀ ਜਿਵੇਂ ਆਏ ਆ ਔਰ ਕਹਿੰਦੇ ਗਲ ਤੱਕ ਪਾਣੀ ਆ।
ਹਾਂਜੀ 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 ਵੀਰ, ਇਸ ਤਰ੍ਹਾਂ ਹੀ ਆ, ਗਲਤੀ ਕਰੀ।
ਤਾਂ ਵੀਰ ਜੀ ਆਓ ਤੁਸੀਂ, ਇਹ ਤੁਹਾਡੇ ਫਾਦਰ ਸਾਹਿਬ ਨੇ,
ਨਹੀਂ ਹਾਂਜੀ।
ਅੰਮ੍ਰਿਤਧਾਰੀ ਗੁਰਸਿੱਖ ਆ ਵੀ।
ਅੰਮ੍ਰਿਤਧਾਰੀ ਗੁਰਸਿੱਖ ਨੇ। ਆਓ ਆਓ ਇੱਥੇ। ਕੋਈ ਨਹੀਂ, ਤੁਸੀਂ ਹੱਥ ਨਾ ਬੰਨੋ ਜੀ, ਤੁਸੀਂ ਪ੍ਰਮਾਤਮਾ ਨੂੰ ਅਰਦਾਸ ਕਰੋ, ਇਹ ਹੱਲ ਹੋ ਜਾਊਗਾ ਤੁਹਾਡਾ।
ਸੱਚ ਹੈ ਜੀ, ਸੱਚ ਹੈ। ਅਸੀਂ ਤਾਂ ਇਹੋ ਗੁਜ਼ਾਰਿਸ਼ ਕਰ ਰਹੇ ਹਾਂ, ਸਾਡੀ ਮਦਦ ਹੈਲਪ ਕਰ ਦੇਵੇ ਸਾਡੀ ਕੋਈ। ਅਸੀਂ ਕਿਸੇ ਤੋਂ ਮੰਗਦੇ ਹੀ ਕੁਝ ਨਹੀਂ ਗੇ। ਰਾਸ਼ਨ ਸਾਡੇ ਖਾਣ ਨੂੰ ਆਇਆ, ਅਸੀਂ ਐਵੇਂ ਆਖੀਏ ਨਹੀਂ ਆਇਆ, ਸਾਡੇ ਖਾਣ ਨੂੰ ਆਇਆ ਏ, ਪਰ ਜਿਹੜੀ ਆਹ ਸਾਨੂੰ ਮਾਰ ਪੈਣ ਡਈ ਆ, ਅਸੀਂ ਇਹਦੀ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੀ ਇਹ ਹੈਲਪ ਹੋ ਜਾਏ।
ਹੂੰ ਇਹ ਇਹ ਮਾਰ ਵੱਡੀ ਆ, ਘਰ ਬਹੁਤ ਔਖੇ ਬਣਾਉਣੇ ਹੈ ਨਾ।
ਮੰਨ ਕੇ ਚਲੋ ਵੀ ਮੈਨੂੰ ਪੈਂਤੀ ਛੱਤੀ ਸਾਲ ਹੋ ਗਏ ਘਰ ਚ ਵਸਦੇ ਨੂੰ, ਤੇ ਤੁਸੀਂ ਵੇਖ ਲਓ ਮੈਂ ਕੀ ਬਣਾ ਪਾਇਆ।
ਸਾਥੋਂ ਬਣਨਾ ਹੀ ਨਹੀਂ ਗਾ।
ਕਿੰਨੀ ਖੇਤੀ ਆ ਆਪਣੇ ਕੋਲ?
ਮੇਰੇ ਕੋਲ ਦੋ ਕਿੱਲੇ ਜ਼ਮੀਨ ਹੈ, ਮੈਂ ਝੂਠ ਹਾਂਜੀ,
ਦੋ ਕਿੱਲੇ ਜ਼ਮੀਨ ਹੈ ਔਰ ਹੁਣ ਸਾਰੀ ਖਤਮ ਹੋ ਗਈ ਹੈ ਇੱਥੇ।
ਹਾਂਜੀ ਹਾਂਜੀ
ਬਸ ਐ ਮਲ ਗਿਆ ਮੇੜਾ ਸੁਭਾਅ ਹੈ, ਕੁਛ ਨਹੀਂ ਹੈ।
ਨਾ ਪੱਠੇ ਨਾ ਝੋਨਾ, ਕੁੱਖ ਵੀ ਨਹੀਂ ਬਚਿਆ ਸਾਡਾ। ਸਾ- ਅਸੀਂ ਕੱਲ੍ਹ ਨੂੰ ਡੰਗਰਾਂ ਨੂੰ ਕੀ ਪਾਉਣਾ?
ਸਾਡੇ ਕੋਲ ਦਸ ਡੰਗਰ ਆ ਮੇਰੇ ਕੋਲੇ, ਜਿਨ੍ਹਾਂ ਚੋਂ ਇੱਕ ਮੈਂ ਦੁੱਧ ਪੀਣ ਨੂੰ ਮੈਂ ਰੱਖੀ ਆ ਵੀ ਚਾਹ ਬਣ ਜਾਂਦੀ ਹੈ,
ਸਾਡੀ ਝੋ ਤੂੜੀ ਵੀ ਰੁੜ ਗਈ ਸਾਰੀ।
ਹੂੰ
ਬਾਕੀ ਡੰਗਰ ਸਾਰੇ ਬਾਹਰ ਕੱਢੇ ਹੋਏ ਆ ਘਰੋਂ ਬਕਾਰ। ਕਿੱਥੇ ਮੈਂ ਦੁੱਧ ਪਾਉਣ ਡਿਆ, ਕਿੱਥੇ ਮੈਂ ਭੱਖਰ ਬਣ ਕੇ ਬੈਠਾ।
ਹੂੰ।
ਆਪ ਤੁਸੀਂ ਹਿਸਾਬ ਲਾ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ।
ਹੁਣ ਤੁਹਾਨੂੰ ਤੁਹਾਨੂੰ ਚਾਹੀਦਾ ਕੀ ਹੈ? ਤੁਸੀਂ ਕੀ ਤੁਹਾਡੀ
ਸਾਡੀ ਹੈਲਪ ਹੀ ਚਾਹੀਦੀ, ਜੋ ਤਰ੍ਹਾਂ ਜੋ ਵੀ ਤੁਹਾਡੇ ਤੋਂ ਸਰਦਾ ਸਾਡੀ ਹੈਲਪ ਕਰ ਦਿਓ। ਸਾਨੂੰ ਨਾ ਪੈਲੀ ਬੀਜੀ ਜਾਵੇ, ਗਾਂਹ ਸਾਡਾ ਕੋਈ ਦਾਣਾ ਫੱਕਾ ਆਊਗਾ, ਚਲੋ ਪਰਮਾਤਮਾ ਜੋ ਦਊ ਫਿਰ।
ਹੂੰ ਘਰ ਦੀ ਮੁਰੰਮਤ ਵੀ ਚਾਹੁੰਦੇ ਹੋ?
ਹਾਂਜੀ।
ਮੁਰੰਮਤ ਜਿੱਦਾਂ ਕੋਈ ਜਿੱਦਾਂ ਕੋਈ ਚਾਹਵੇ ਨਾ, ਜਿੰਨਾ ਕੁ ਚਾਹਵੇ ਓਨਾ ਕੁ। ਅਸੀਂ ਬਾਹਲਾ ਮਤਲਬ ਕਿ ਇਹ ਨਹੀਂ ਕਹਿੰਦੇ ਵੀ ਹਾਂ ਕੋਈ ਇੰਨਾ ਕੋਈ ਦੇਵੇ, ਇੰਨਾ ਦੇਵੇ, ਉਹ ਨਹੀਂ ਗੱਲ ਕਿ ਜਿੰਨਾ ਕਿਸੇ ਦਾ ਹੋ ਸਕਦਾ ਵੀ ਕਰ ਸਕਦਾ ਵਾ।
ਸਾਡੇ ਕੋਲ ਮੂੰਹ ਟਾਡੇ ਨਹੀਂ ਗੇ।
ਮਤਲਬ ਕਿ ਇੱਦਾਂ ਨਹੀਂ ਗਾ ਵੀ ਸਾਨੂੰ ਮਹਿਲ ਹੀ ਛੱਤ ਤੇ ਮਹਿਲ ਨਹੀਂ ਚਾਹੀਦਾ, ਸਾਨੂੰ ਸਾਡਾ ਘਰ ਹੀ ਪੈ ਜੇ ਇੰਨਾ ਹੀ ਬੜਾ ਵਾ, ਕਿਉਂਕਿ ਰਹਿਣ ਲਈ ਛੱਤ ਹੀ ਬੜੀ ਹੁੰਦੀ ਆ, ਮਹਿਲ ਨਹੀਂ ਅਸੀਂ ਪਾਉਣਾ ਗਾ।
ਇਹਨਾਂ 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 ਵੀ ਛੱਤ ਠੀਕ ਹੋਵੇ ਨਾ ਤੇ ਪਾਣੀ ਧਾਣੀ ਹੋਵੇ ਤੇ ਬੰਦਾ ਲੈ ਕੇ ਉੱਤੇ ਚੜ ਜਾਂਦਾ, ਤੇ ਜੇ ਛੱਤ ਹੀ ਡਿੱਗਦੀ ਹੋਈ ਤੇ ਚੜਾਂਗੇ ਅਸੀਂ ਕਿੱਥੇ?
ਹੂੰ ਹੂੰ ਹੂੰ
ਇਹ ਹੈ ਨਾ।
ਭਾਜੀ, ਇਹ ਇਹ ਬੜੇ ਬੜਾ ਦੁਖਾਂਤ ਆ, ਇਹ ਬਹੁਤ ਬਹੁਤ ਵੱਡਾ ਦੁਖਾਂਤ ਆ ਕਿ ਪੰਜਾਬ ਦੇ ਵਿੱਚ ਚਲੋ ਬਹੁਤ ਮਾਰ ਪਈ ਆ, ਪਰ ਇਸ ਤਰ੍ਹਾਂ ਦੇ ਜਿਹੜੇ ਆਪਣੇ ਗਰੀਬ ਭਰਾ ਨੇ ਜਾਂ ਗਰੀਬ, ਮੈਂ ਕਹਿੰਦਾ ਲਫ਼ਜ਼ ਨਹੀਂ ਵਰਤਣਾ ਚਾਹੀਦਾ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਨਾਲ ਸੰਬੰਧ ਰੱਖਦੇ ਨੇ ਆਪਣੇ ਭਰਾ, ਉਹ ਉਹ ਬੜੀ ਵੱਡੀ ਮਾਰ ਪਈ ਆ ਉਹਨਾਂ ਤੇ।
ਬਿਲਕੁਲ ਭਾਜੀ, ਜਿੱਥੋਂ ਤੱਕ ਮੈਂ ਜੀ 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 ਜਿੱਥੋਂ ਤੱਕ ਭਾਜੀ ਮੈਂ ਦੇਖ ਰਿਹਾ ਔਰ ਮੈਂ ਇਹਨਾਂ ਦੀ ਗੱਲਾਂ ਸੁਣੀਆਂ ਨਾ, ਇਸ ਬੱਚੀ ਨੂੰ ਸਭ ਤੋਂ ਜ਼ਿਆਦਾ ਜਿਹੜਾ ਫਿਕਰ ਹੈ ਉਹ ਇਹ ਸੀ ਕਿ ਛੱਤ ਮੇਰੀ ਡਿੱਗਣ ਵਾਲੀ ਹੈ। ਸੈਕਿੰਡ ਚੀਜ਼ ਕਹਿੰਦੀ ਮੇਰੀ ਤਿੰਨ ਭੈਣਾਂ, ਮੇਰਾ ਕੋਈ ਭਰਾ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਕਿ ਮੇਰਾ ਕੋਈ ਭਰਾ ਨਹੀਂ ਹੈ। ਜਦੋਂ ਇਹਨੇ ਇੰਨੀ ਗੱਲ ਕਹੀ, ਰੋ ਪਈ। ਅੱਜ ਇਹਨਾਂ ਨੂੰ ਅਹਿਸਾਸ ਹੋ ਰਿਹਾ ਕਿ ਮੇਰਾ ਕੋਈ ਭਰਾ ਹੁੰਦਾ ਤੇ ਸ਼ਾਇਦ ਕੋਈ ਬਾਹਰੋਂ ਰਾਸ਼ਨ ਲੈ ਕੇ ਆਂਦਾ। ਇਹ ਬੁੱਢਾ ਬਾਬਾ ਮੇਰੇ ਖਿਆਲ ਨਾਲ ਬਾਹਰ ਜਾ ਕੇ ਰਾਸ਼ਨ ਲੈ ਕੇ ਆਉਂਦੇ ਚੱਕ ਚੱਕ ਕੇ, ਤੇ ਇਸ ਚੀਜ਼ ਦਾ ਉਹਨੂੰ ਜ਼ਿਆਦਾ ਗਮ ਹੋ ਗਮ ਹੋ ਰਿਹਾ।
ਹਾਂ ਜੀ, ਜਾਂਦੇ ਹਾਂ ਅਸੀਂ।
ਤੇ ਬਾਕੀ ਮੈਂ ਇਸ ਭੈਣ ਨੂੰ ਮੈਂ ਕਹੂੰਗਾ ਕਿ ਮੇਰੇ ਕੋਲ ਜਿੰਨਾ ਵੀ ਹੋਊਗਾ ਮੈਂ ਇਹਦੀ ਛੱਤ ਪਾਉਣ ਦੀ ਪੂਰੀ ਕੋਸ਼ਿਸ਼ ਨਹੀਂ, ਮੈਂ ਪਾ ਕੇ ਵੀ ਦਊਂਗਾ, ਕੋਈ ਐਡੀ ਗੱਲ ਨਹੀਂ।
ਆਪਾਂ ਭਾਜੀ ਨੰਬਰ ਨੰਬਰ ਦੇ ਕੇ ਜਾਣਾ ਇਹਦੇ ਲਈ।
ਅਸੀਂ ਨਾਲ ਖੜੇ ਹਾਂ, ਬਿਲਕੁਲ ਬਿਲਕੁਲ ਦੇ ਕੇ ਜਾਵਾਂਗੇ ਜੀ, ਛੱਤ ਛੱਤ ਪਾ ਦਾਂਗੇ, ਕੋਈ ਐਡੀ ਗੱਲ ਨਹੀਂ,
ਇਹਦੇ ਇਹਦੇ ਚ ਨਿਰਵੈਰ ਜੀ ਤੇ ਸਾਡੀ ਅਸੀਂ ਵੀ ਨਾਲ ਆ, ਜਿੰਨਾ ਹੋ ਸਕੇ ਤੁਹਾਨੂੰ ਇਹ ਚੀਜ਼ ਦਾ ਅਸ਼ੋਰ ਕਰਦੇ ਆ ਕਿ ਇਹਦਾ ਕੋਈ ਆਪਾਂ ਹੱਲ ਕਰਾਵਾਂਗੇ।
ਛੱਤ ਪਾ ਦਾਂਗੇ ਬਿਲਕੁਲ।
ਭਾਜੀ, ਇੱਕ ਇੱਕ ਜੇ ਥੋੜਾ ਜਿਹਾ ਦਿਖਾਇਆ ਜਾਵੇ, ਦਿਖਾਣ ਦਾ ਸਿਰਫ ਮੰਤਵ ਇਹੀ ਹੈ ਕਿ ਗੱਲਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ। ਤੁਸੀਂ ਦੇਖੋ, ਇਹ ਇਹ ਵਾਸ਼ਰੂਮ ਨੇ।
ਨਾਲੇ ਭਾਜੀ ਆਹ ਦੇਖੋ, ਬਾਬਾ ਜੀ ਕਹਿੰਦੇ ਅਸੀਂ ਲੰਘ ਕੇ ਦਿਖਾਉਂਦੇ ਕਿੱਥੋਂ ਤੱਕ ਜਾਂਦਾ ਜੀ, ਦੇਖੋ ਤੁਸੀਂ ਕਿੰਨਾ ਰਾਹ ਦੇਖ ਲਓ,
ਹਾਂ ਬਿਲਕੁਲ, ਜੇ ਤੁਸੀਂ ਤੁਸੀਂ ਦੇਖੋ ਆ, ਔਰ ਇਹ ਇਹ ਵਾਸ਼ਰੂਮ ਨੇ। ਭੈਣ ਕਹਿੰਦੀ ਕਿ ਮਤਲਬ ਅਜੇ ਤੱਕ ਅਸੀਂ ਦਰਵਾਜ਼ੇ ਨਹੀਂ ਲਵਾ ਪਾਏ ਇੱਥੇ।
ਗੇਟ ਨਹੀਂ ਹੈਗੇ, ਬਿਲਕੁਲ ਗੇਟ ਨਹੀਂ ਹੈਗੇ।
ਤੁਸੀਂ ਹਾਂ
ਤੁਸੀਂ ਦੇਖ ਲਓ ਜਵਾਨ ਧੀਆਂ ਨੇ, ਜਵਾਨ ਧੀਆਂ ਨੇ, ਤੇ ਆਹ ਖੁੱਲਾ ਹੈਗਾ ਤੇ ਸਾਹਮਣੇ ਰਾਹ ਜੇ ਆ, ਸਾਹਮਣੇ ਰਾਹ ਜੇ, ਤੇ ਕੋਈ ਵੀ ਆਹ ਵੇਖੋ ਛੱਤ ਵੀ ਉੱਪਰ ਇਸ ਤਰ੍ਹਾਂ ਦੀ ਆ, ਫੱਟੇ ਰੱਖੇ ਹੋਏ ਤੇ ਜਵਾਨ ਧੀ ਆ।
ਹੂੰ
ਤੇ ਭਾਜੀ ਬਿਲਕੁਲ ਕਹਿਣਾ ਸੱਚ ਹੈ ਕਿ ਮੇਰਾ ਕੋਈ ਬ੍ਰਦਰ ਨਹੀਂ ਹੈਗਾ ਕਿ ਮੈਂ ਕਿਸ ਤਰ੍ਹਾਂ ਰਹਿੰਦੀ ਆ, ਕਿੱਦਾਂ ਰੋਂਦੀ। ਸਹੀ ਹੈ, ਮੈਂ ਤਾਂ ਕਹਿੰਦਾ ਸਹੀ ਰੋਂਦੀ ਹੈ। ਤੇ ਬਾਕੀ ਭੈਣ ਨੂੰ ਅਸੀਂ ਇੰਨਾ ਜ਼ਰੂਰ ਕਹਾਂਗੇ ਕਿ ਅਸੀਂ ਸਾਡੇ ਕੋਲ ਜਿੰਨਾ ਹੋਏਗਾ ਅਸੀਂ ਤੇਰੇ ਨਾਲ ਖੜੇ ਆ ਤੇ ਆਪਾਂ ਆਪਾਂ ਜ਼ਰੂਰ ਕਰਾਂਗੇ, ਬਿਲਕੁਲ ਜਿੰਨਾ ਹੋਏਗਾ ਕਰਾਂਗੇ
ਤੁਸੀਂ ਤੁਸੀਂ ਦਿਲ ਨਾ ਛੋਟਾ ਕਰੋ ਪੂਰੀ ਜਿੰਨ ਇਹ ਨਹੀਂ ਆ ਕਿ ਅਸੀਂ ਇੱਥੇ ਕੈਮਰੇ ਤੇ ਜੇ ਖਬਰ ਹੁੰਦੀ ਆ ਉਹਦੇ ਲਈ ਵੀ ਕਹਿ ਰਹੇ ਹਾਂ, ਅਸੀਂ ਜਿੰਨਾ ਹੋ ਸਕੇਗਾ ਤੁਹਾਡੇ ਨਾਲ ਖੜੇ ਆ, ਜਿੰਨਾ ਹੋ ਸਕੇਗਾ ਓਨਾ ਕਰਾਂਗੇ, ਵੱਧ ਕੇ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਆਪਣੇ ਰਿਸੋਰਸਸ ਤੋਂ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਇੱਕ ਵਾਰੀ ਘਰ ਜ਼ਰੂਰ ਦਿਖਾਇਆ ਜਾਵੇ ਦੁਬਾਰਾ। ਇਹ ਘਰ ਹੈ, ਦੋ ਕਮਰਿਆਂ ਦਾ ਘਰ ਹੈ, ਇਹਦੇ ਵਿੱਚ ਹੀ ਸੁਪਨੇ ਨੇ ਇਹਨਾਂ ਦੇ, ਇਹਨਾਂ ਦੇ ਲਈ ਆਹੀ ਮਹਿਲ ਹੈ, ਸਭ ਕੁਝ ਇਹੀ ਹੈ, ਇਹਨਾਂ ਦੀ ਪੂੰਜੀ ਹੈ। ਤਾਂ ਤੁਸੀਂ ਹਾਲਾਤ ਦੇਖੋ, ਔਰ ਇਹ ਮਵੇਸ਼ੀ ਜੇ ਤੁਸੀਂ ਦਿਖਾਓ, ਇਹ ਵੀ ਵਿਚਾਰੇ ਭੁੱਖੇ ਭਾਣੇ ਉਡੀਕਦੇ ਨੇ ਕਿ ਕਦੋਂ ਕੋਈ ਟਰਾਲੀ ਆਏਗੀ, ਕਿਉਂਕਿ ਘਰ ਬਹੁਤ ਪਿੱਛੇ ਪੈਂਦਾ। ਔਰ ਥੋੜਾ ਜਿਹਾ ਰਕੇਸ਼ ਇਧਰਲੇ ਪਾਸੇ ਦਿਖਾਓ, ਇਹਨਾਂ ਦੇ ਘਰ ਨੂੰ ਆਹ ਰਸਤਾ ਜਾਂਦਾ, ਇਹ ਇਸ ਰਸਤੇ ਤੋਂ ਆਇਆ ਜਾਂਦਾ। ਦੇਖੋ, ਇਹ ਇਹ ਰਸਤਾ ਹੈ ਜਿੱਥੇ ਉਹ ਦੀਵਾਰ ਟੁੱਟੀ ਹੋਈ ਹੈ। ਇਹ ਇਹ ਟੈਂਪਰੇਰੀ ਰਾਹ ਬਣਾਇਆ, ਇੱਥੋਂ ਹੀ ਅਸੀਂ ਆਏ ਹਾਂ, ਔਰ ਡਿੱਗਣ ਦਾ ਵੀ ਬਹੁਤ ਖਤਰਾ ਹੈ। ਔਰ ਨਿਰਵੈਰ ਸਿੰਘ ਭਾਜੀ ਹੋਰਾਂ ਦੀ ਸੋਚ ਨੂੰ ਸਲਾਮ ਹੈ ਕਿ ਜਿਨ੍ਹਾਂ ਨੇ ਹੱਲਾਸ਼ੇਰੀ ਦਿੱਤੀ ਹੈ ਕਿ ਆਪਾਂ ਜ਼ਰੂਰ ਜਾ ਕੇ ਆਉਣਾ, ਇਸ ਇਸ ਭੈਣ ਦਾ, ਇਸ ਪਰਿਵਾਰ ਦਾ ਜ਼ਰੂਰ ਹੱਲ ਕਰਾਉਣਾ। ਇੱਕ ਪੱਤਰਕਾਰ ਦੇ ਤੌਰ ਤੇ ਤੁਹਾਨੂੰ ਇਹ ਚੀਜ਼ਾਂ ਪੁੱਛ ਲੈਣਾ, ਆਪਾਂ ਸਿਰਫ ਕਹਿਣ ਵਾਲੀ ਗੱਲ ਨਹੀਂ ਭਾਜੀ, ਆਪਾਂ ਕਦੋਂ ਤੱਕ ਕਰਾ ਦਾਂਗੇ?
ਦਿਖਾਈ ਗੁਰਪ੍ਰੀਤ ਸਿੰਘ ਜੀ। ਭਾਜੀ ਮੈਂ ਹੁਣ ਔਨ the support ਵੀਹ ਕੁ ਹਜ਼ਾਰ ਰੁਪਇਆ ਭੈਣ ਹੁਣਾਂ ਨੂੰ ਦੇ ਕੇ ਜਾ ਰਿਹਾ, ਠੀਕ ਹੈ ਜੀ, ਔਨ the support, ਕਿਉਂਕਿ ਮੇਰੇ ਕੋਲ ਹੋਰ ਵੀ ਬੜੇ ਸਾਰੇ ਕਾਰਜ ਆ।
ਵਾਹ ਜੀ ਵਾਹ, ਠੀਕ ਹੈ, ਠੀਕ ਹੈ,
ਜਦੋਂ ਤੱਕ ਪਾਣੀ ਥੱਲੇ ਨਹੀਂ ਜਾਏਗਾ ਅਸੀਂ ਲੈਂਟਰ ਕੁਛ ਵੀ ਪਾ ਨਹੀਂ ਸਕਦੇ।
ਠੀਕ ਹੈ,
ਜਦੋਂ ਪਾਣੀ ਥੱਲੇ ਜਾਏਗਾ ਮੈਂ ਫੋਨ ਨੰਬਰ ਦੇ ਕੇ ਜਾਵਾਂਗਾ ਜੀ।
ਠੀਕ ਹੈ,
ਮੈਂ ਦੋ ਦਾ ਨਹੀਂ ਕਹਿੰਦਾ, ਮੈਂ ਇੱਕ ਕਮਰੇ ਦਾ ਤਾਂ ਲੈਂਟਰ ਪਵਾ ਹੀ ਦੇਵਾਂਗਾ ਇਹਨਾਂ ਦਾ, ਪੱਕੀ ਛੱਤ ਪਲੱਸ ਜਿਹੜੇ ਬਾਥਰੂਮ ਦੇ ਉੱਤੇ ਦੀ ਜਿਹੜੀ ਛੱਤ ਭੈਣ ਕਹਿੰਦੀ ਹੈ ਕਿ ਮੈਨੂੰ ਬੜੀ ਖੇਚਲ ਹੁੰਦੀ, ਮੈਨੂੰ ਡਰ ਲੱਗਦਾ ਹੈਗਾ, ਜਵਾਨ ਧੀਆਂ ਇਹਨਾਂ ਦੀਆਂ ਹੈਗੀਆਂ, ਬਾਥਰੂਮ ਦੀ ਛੱਤ ਤੇ ਇੱਕ ਕਮਰੇ ਦੀ ਛੱਤ ਜਿਹੜੀ ਪੱਕੀ ਤੌਰ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਕਿੰਨਾ ਖਰਚਾ ਆ ਜਾਏਗਾ ਭਾਜੀ ਇੱਕ ਕਮਰੇ ਦੇ ਲੈਂਟਰ ਦਾ ਨਾਲ?
ਮੇਰੇ ਖਿਆਲ ਨਾਲ ਭਾਜੀ ਅ, ਕੋਈ ਪੰਜਾਹ ਹਜ਼ਾਰ ਰੁਪਏ ਤਾਂ ਹੈ ਹੀ ਆ ਜੀ।
ਠੀਕ ਹੈ, ਦੋਨਾਂ ਦੋਨਾਂ ਕਾਰਜਾਂ ਦਾ।
ਹਾਂਜੀ ਹਾਂਜੀ, ਦੋਨਾਂ।
ਕੋਈ ਨਹੀਂ, ਅਸੀਂ ਆਪਾਂ ਆਪਾਂ ਹਾਂ, ਠੀਕ ਹੈ।
ਵੀਹ ਹਜ਼ਾਰ ਰੁਪਇਆ ਅਸੀਂ ਐਕਸਟਰਾ ਦੇ ਕੇ ਜਾ ਰਹੇ ਆ ਕਿ ਜਿਹੜੇ ਆ ਦੋ ਕੁ ਮਹੀਨੇ ਜਾਂ ਜੋ ਜੋ ਵੀ ਆ ਆਹ ਤੁਹਾਡੇ ਸਾਹਮਣੇ ਭਾਜੀ ਅ, ਵੀਹ ਹਜ਼ਾਰ ਰੁਪਇਆ ਵਾ।
ਠੀਕ ਹੈ।
ਆ ਭੈਣ ਫੜੋ, ਠੀਕ ਹੈ ਜੀ।
ਬਾਪੂ ਜੀ ਨੂੰ ਤੁਸੀਂ ਫੜਾਓ, ਆਪਣੇ ਬਾਪੂ ਜੀ ਨੂੰ ਫੜਾਓ। ਹਾਂ।
ਇਹਨਾਂ ਨੂੰ ਇੰਨਾ ਕੁ ਹੌਸਲਾ ਹੋ ਜੇ ਕਿ ਭਾਜੀ ਹੁਣਾਂ ਨੇ ਕਿਹਾ ਨਹੀਂ ਕੀਤਾ ਵੀ ਆ।
ਆਪਾਂ ਭਾਜੀ ਇਹਦੇ ਇਹਦੇ ਦੂਜੇ ਦਾ ਵੀ ਕਰਵਾ ਦਾਂਗੇ, ਬੜੇ ਸੰਚ ਸੱਜਣ ਹੈਗੇ ਨੇ, ਅਸੀਂ ਵੀ ਹੈਲਪ ਕਰ ਦਾਂਗੇ। ਹੋਰ ਬਹੁਤ ਵੱਡੇ ਨਾਮ ਨੇ, ਆਪਾਂ ਕਿਸੇ ਨੂੰ ਕਹਿ ਦਾਂਗੇ, ਆਪਾਂ ਕਰਵਾ ਕੇ ਦੇਵਾਂਗੇ।
ਬਿਲਕੁਲ, ਔਨ the support ਭਾਜੀ ਮੇਰੇ ਕੋਲ ਜਿੰਨਾ ਹੋਇਆ ਮੈਂ ਇਹਨਾਂ ਨੂੰ ਦੇ ਦਿੱਤਾ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਟਰਾਲੀ ਭਰੀ ਹੋਈ ਸੀ, ਫਿਲਹਾਲ ਤਾਂ ਅਸੀਂ ਰਾਸ਼ਨ ਤੇ ਜਿਹੜਾ ਚਾਰਾ ਵਗੈਰਾ ਜਿਹੜਾ ਹੈਗਾ ਸੀ ਉਹ ਵੰਡਣ ਤੇ।
ਤੁਸੀਂ ਤੁਸੀਂ ਕੀ ਕਰਦੇ ਹੋ, ਪੜ੍ਹਦੇ ਹੋ ਤੁਸੀਂ?
ਨਹੀਂ, ਮੈਂ ਦੋ ਹਜ਼ਾਰ ਵੀਹ ਚ ਪਲੱਸ ਟੂ ਕੀਤੀ ਸੀ। ਉਸ ਤੋਂ ਬਾਅਦ ਬਸ ਸਾਡਾ ਖਰਚਾ ਹੀ ਮਸਾਂ ਪੂਰਾ ਹੁੰਦਾ ਰਿਹਾ ਤੇ ਤਾਂ ਕਰਕੇ ਮੇਰੇ ਤੋਂ ਕੁਝ ਹੋਇਆ ਹੀ ਨਹੀਂ।
ਕਿੰਨੀ ਉਮਰ ਤੁਹਾਡੀ?
ਮੇਰੀ ਤੇਈ ਸਾਲ ਹੈਗੀ ਹੈ।
ਠੀਕ ਹੈ, ਤੁਹਾਡੀ ਕਿੰਨੀ ਉਮਰ ਹੈ?
ਸੋਲਾਂ ਸਾਲ।
ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਰੋਜ਼ਗਾਰ ਦੇ ਨਾਲ ਵੀ ਲਾਇਆ ਜਾਵੇ, ਕਿਉਂਕਿ ਭਾਈ ਜੋ ਤੁਹਾਡੀ ਇੱਕ ਸੋਚ ਹੈ ਕਿ ਰੋਜ਼ਗਾਰ ਸਭ ਤੋਂ ਵੱਡਾ ਹੱਲ ਹੈ। ਬਾਬਾ ਜੀ ਤੁਸੀਂ ਇੱਥੇ ਆਓ, ਤੁਸੀਂ ਕੀ ਕਰਦੇ ਹੋ?
ਮੈਂ ਖੇਤੀਬਾੜੀ ਕਰਦਾ ਜੀ।
ਖੇਤੀਬਾੜੀ, ਦੋ ਕਿੱਲਿਆਂ ਦੀ ਖੇਤੀ ਚੋਂ ਕੋਈ ਨਿਕਲ ਆਉਂਦਾ?
ਪਹਿਲਾਂ ਮੈਂ ਐਵੇਂ ਤੁਹਾਨੂੰ ਝੂਠ ਮਾਰਾਂ, ਮੈਂ ਨਾ ਹੱਦੋਂ ਹੀ ਜ਼ਿਆਦਾ ਭੱਜਿਆ, ਮੈਂ ਮਜ਼ਦੂਰੀ ਬੜੀ ਜ਼ਿਆਦਾ ਕੀਤੀ।
ਭਾਜੀ ਭਾਜੀ ਇੱਕ ਆਪਾਂ ਹੋਰ ਇੱਥੇ ਇੱਕ ਹੋਰ ਤੁਹਾਡੇ ਤੋਂ ਇੱਕ ਛੋਟੀ ਜਿਹੀ ਮੈਂ ਕਹਿੰਦਾ ਹਾਮੀ ਭਰਾਣੀ ਆ, ਜਿਹੜੇ ਇਹ ਨਿਰਵੈਰ ਸਿੰਘ ਨੇ, ਸਾਰੀ ਦੁਨੀਆ ਜਾਣਦੀ ਹੈ ਇਹਨਾਂ ਨੂੰ। ਇਹਨਾਂ ਦੇ ਵੱਲੋਂ ਅ, ਆਰਥਿਕ ਪੱਖ ਤੋਂ ਕਮਜ਼ੋਰ ਵਰਗ ਦੇ ਪਰਿਵਾਰਾਂ ਦੇ ਲਈ ਬਹੁਤ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਨੇ, ਚਾਹੇ ਉਹ ਰਿਕਸ਼ਾ ਲੈ ਕੇ ਦੇਣ ਦੀ ਗੱਲ ਹੋਵੇ, ਸਬਜ਼ੀ ਦਾ ਕੰਮ ਖੁਲਵਾਉਣ ਦੀ। ਭਾਜੀ ਆਪਾਂ ਨੂੰ ਇਹਨਾਂ ਨੂੰ ਕੋਈ ਕੁਝ ਕਰ ਸਕਦੇ ਆ ਇਹਨਾਂ ਦੇ ਇਦਾਂ ਦਾ ਕੋਈ ਪ੍ਰੋਜੈਕਟ, ਜਿਵੇਂ ਤੁਸੀਂ ਪਲੰਬਿੰਗ ਦਾ ਵੀ ਸਿਖਾਉਂਦੇ ਹੋ, ਤੁਸੀਂ ਫੂਡ ਦਾ ਸਿਖਾਉਂਦੇ ਹੋ, ਲੜਕੀਆਂ ਨੂੰ ਤੁਸੀਂ ਸਿਲਾਈ ਕਢਾਈ ਸਿਖਾਉਂਦੇ ਹੋ ਔਰ ਹੋਰ ਜਿਹੜੇ ਕੰਮ ਨੇ।
ਦੇਖੋ ਜੀ, ਮੈਂ ਤੇ ਇਹੀ ਕਹੂੰਗਾ ਜੀ, ਜੇਕਰ ਜਿੰਨੀ ਦੇਰ ਤੱਕ ਇਹਨਾਂ ਇਹਨਾਂ ਦਾ ਪਾਣੀ ਨਹੀਂ ਸੁੱਕਦਾ ਹੈਗਾ, ਕਹਿੰਦੇ ਦੋ ਦੋ ਕਿੱਲੇ ਮੇਰੇ ਡੁੱਬੇ ਹੋਏ ਆ, ਤੇ ਕਮ ਸੇ ਕਮ ਮੈਨੂੰ ਤੇ ਲੱਗ- ਲੱਗਦਾ ਕਿ ਸਾਲ ਭਰ ਇਹ ਕੰਮ ਨਹੀਂ ਚੱਲਣਾ ਇਹਨਾਂ ਦਾ ਕੁਝ ਵੀ।
ਠੀਕ ਹੈ।
ਤੇ ਜੇਕਰ ਭਾਈ ਸਾਹਿਬ ਹੋਣੀ ਚਾਹਣਗੇ ਤੇ ਅਸੀਂ ਇਹਨਾਂ ਨੂੰ ਕੋਈ ਚਾਹ ਪਾਣੀ ਦੀ ਰੇਹੜੀ, ਕਿਉਂਕਿ ਮੇਨ ਰੋਡ ਹੈ ਜੀ ਬਾਹਰਲੀ ਸਾਈਡ ਤੇ, ਅੱਡੇ ਦੇ ਉੱਤੇ ਕੋਈ ਸਬਜ਼ੀ ਵੇਚ ਲੈਣ ਤੇ ਬਾਬਾ ਜੀ ਸਬਜ਼ੀ
ਬਾਬਾ ਜੀ ਤੁਸੀਂ ਇਹ ਇਹ ਭਰੋ ਹਾਮੀ, ਇਹਦੇ ਵਿੱਚ ਫਾਇਦਾ ਕੋਈ ਹਾਂ
ਲਵਾ ਕੇ ਦਵਾਂਗੇ, ਤੁਹਾਡੀ ਰੋਟੀ ਚੱਲਦੀ ਰਹੇਗੀ। ਤੁਸੀਂ ਦੋਵੇਂ ਜਾਣੇ ਤੁਸੀਂ ਭਾਵੇਂ ਉੱਥੇ ਚਾਹ ਦਾ ਆਪਣਾ ਇੱਕ ਲਾ ਕੇ ਠੇਲਾ ਜਾਂ ਕਿਸ ਤਰ੍ਹਾਂ ਤੁਸੀਂ ਬੈਠ ਸਕਦੇ
ਗੱਲ ਕਹਿਣਾ ਚਾਹੂੰਗੀ, ਐਕਚੁਅਲੀ ਨਾ ਡੈਡੀ ਦਾ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ, ਤਾਂ ਕਰਕੇ ਅਸੀਂ ਇਹ ਚਾਹੁੰਦੇ ਵੀ ਨਹੀਂ ਕਿ ਵੀ ਡੈਡੀ ਬਾਹਰ ਜਾ ਕੇ ਕੰਮ ਕਰੇ, ਘੱਟੋ ਘੱਟ ਘਰੇ ਹੋਊਗਾ। ਸਾਨੂੰ ਬਾਈ ਚਾਂਸ ਕੋਈ ਅਭੀ ਅਸੀਂ ਅਸੀਂ- ਮੈਂ ਕੰਮ ਸਕਦੀ, ਮੈਂ ਕੰਮ ਕਰ ਸਕਦੀ, ਮੈਨੂੰ ਲਾ ਦਿਓ ਤੁਸੀਂ, ਮੈਨੂੰ ਕੰਮ ਲੱਗਾ।
ਭੈਣੇ ਫਿਰ ਤੁਸੀਂ ਕਰ ਸਕਦੇ ਹੋ, ਤੁਸੀਂ ਕਰ ਸਕਦੇ ਹੋ ਤਾਂ ਕੋਈ ਨਹੀਂ, ਅਸੀਂ ਅਸੀਂ ਤੁਹਾਨੂੰ ਤੁਹਾਨੂੰ ਲਾ ਦਾਂਗੇ, ਕੋਈ ਇਸ਼ੂ ਨਹੀਂ ਭਾਜੀ। ਅਸੀਂ ਅਸੀਂ ਇਹ- ਇਹਨਾਂ ਦੇ ਲਈ ਕੁਝ ਕਰ ਦਾਂਗੇ।
ਠੀਕ ਹੈ,
ਜੇਕਰ ਭੈਣ ਕੰਮ ਕਰਨਾ ਚਾਹੇਗੀ, ਆਪਣੇ ਪਿੰਡ ਦੇ ਬਾਹਰ ਹੀ ਕਿਤੇ ਕਰਨਾ ਚਾਹੇਗੀ, ਮਾਵਾਂ ਧੀਆਂ ਜਾ ਕੇ ਭਾਜੀ ਖਾਣ ਪੀਣ ਦਾ ਕੰਮ ਖੋਲ ਖੋਲ ਸਕਦੇ ਆ, ਕੜੀ ਚੌਲ ਤੁਸੀਂ ਲਾ ਸਕਦੇ ਹੋ।
ਬਿਲਕੁਲ ਬਿਲਕੁਲ, ਹਾਂ ਹਾਂ,
ਮਹਾਰਾਜ ਨੇ ਤੁਹਾਨੂੰ ਹੁਨਰ ਬਖਸ਼ਿਆ ਤੇ ਆਪਾਂ ਜੇ ਔਖਾ ਸਮਾਂ ਆ ਗਿਆ ਤੇ ਆਪਾਂ ਔਖਾ ਸਮਾਂ ਮਿਲ ਜੁਲ ਕੇ ਕੱਢਣਾ ਹੈ, ਤੇ ਆਪਾਂ ਤੁਹਾਡੀ ਇੰਨੀ ਕੁ ਸਪੋਰਟ ਕਰ ਦਾਂਗੇ ਕਿ ਤੁਹਾਨੂੰ ਜਿਹੜਾ ਸੈਟਅਪ ਹੈ ਪੂਰਾ ਉਹ ਅਸੀਂ ਤੁਹਾਨੂੰ ਲਾ ਕੇ ਦੇਵਾਂਗੇ।
ਬਿਲਕੁਲ
ਤੁਹਾਡਾ ਪਿੰਡ ਹੈ, ਤੁਹਾਡੇ ਲੋਕ ਹੈ, ਤੁਹਾਨੂੰ ਸ਼ਰਮ ਦੀ ਕਾਹਦੀ ਗੱਲ ਹੈ? ਇੱਕ ਠਾਣ ਕੇ ਤੁਸੀਂ ਉੱਥੇ ਕੰਮ ਕਰ ਸਕਦੀਆਂ। ਜੇ ਕਿਤੇ ਇਹਨਾਂ ਨੂੰ ਫਿਰ ਵੀ ਲੋੜ ਪੈਂਦੀ ਹੈ, ਜਿੱਥੇ ਸਾਡੀ ਲੋੜ ਪਵੇ ਖੜਨ ਦੀ, ਤੇ ਅਸੀਂ ਤੁਹਾਡੇ ਨਾਲ ਅਸੀਂ ਖੜਾਂਗੇ।
ਬਿਲਕੁਲ। ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਮੌਜੂਦ ਆ, ਤਾਂ ਤਸਵੀਰ ਦੇਖੋ ਤੁਸੀਂ। ਆਮੂਮਨ ਤੌਰ ਤੇ ਬਹੁਤ ਪੰਜਾਬ ਦੀਆਂ ਐਸੀਆਂ ਥਾਵਾਂ ਨੇ ਜਿੱਥੋਂ ਪਾਣੀ ਘਟ ਚੁੱਕਾ ਹੈ, ਲਹਿ ਚੁੱਕਾ ਹੈ, ਪਰ ਇਹਨਾਂ ਪਿੰਡਾਂ ਦੇ ਵਿੱਚ ਅਜੇ ਵੀ ਗਲ-ਗਲ ਤੱਕ ਪਾਣੀ ਹੈ। ਹਾਲਾਂਕਿ ਕਹਿੰਦੇ ਘਟਿਆ ਜ਼ਰੂਰ ਹੈ, ਪਰ ਅਜੇ ਵੀ ਪਾਣੀ ਦੀ ਬਹੁਤ ਜ਼ਿਆਦਾ ਮਾਰ ਹੈ। ਅਜੇ ਇੰਟੀਰੀਅਰ ਦੇ ਵਿੱਚ ਜਾਣ ਦੇ ਲਈ ਕਿਸ਼ਤੀ ਦਾ ਇਸਤੇਮਾਲ ਕਰਨਾ ਪੈਂਦਾ, ਟਰਾਲੀ ਵੀ ਇੱਥੇ ਕੁ ਤੱਕ ਹੀ ਆਉਂਦੀ ਹੈ। ਔਰ ਮੇਰੇ ਨਾਲ ਨਿਰਵੈਰ ਸਿੰਘ ਮੌਜੂਦ ਨੇ, ਭਾਜੀ, ਬਹੁਤ ਵੱਡੀ ਮਾਰ ਪਈ ਪੰਜਾਬ ਤੇ, ਬਹੁਤ ਦੁਖਦ ਪੱਖ ਹੈ, ਜਿਵੇਂ ਅੱਜ ਸੜਕਾਂ ਤੇ ਆਪਣੇ ਵੀਰਾਂ ਨੂੰ ਰੋਕਣਾ ਪੈ ਰਿਹਾ ਚੀਜ਼ਾਂ ਦੀ ਮਦਦ ਦੇ ਲਈ, ਔਰ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਹੁਣ ਜਿਹੜੀ ਧੁੱਪ ਨਿਕਲੇ ਤਾਂ ਮੁਸ਼ਕ ਵੀ ਉੱਠਣੀ ਸ਼ੁਰੂ ਹੋ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ। ਹੁਣ ਤੁਸੀਂ ਦੇਖ ਲਓ, ਆਹ ਬਾਬਾ ਜੀ ਗੱਦੇ ਲੈ ਕੇ ਜਾ ਰਹੇ ਆ, ਗੱਦੇ ਖਰਾਬ ਹੋ ਗਏ ਆ।
ਹਾਂ, ਰਕੇਸ਼ ਜੀ, ਦਿਖਾਇਆ ਜਾਵੇ, ਦੇਖੋ ਤੁਸੀਂ, ਇਹ ਪੰਜਾਬ ਦੀ ਤਸਵੀਰ ਹੈ, ਹੱਥ ਦੇ ਵਿੱਚ ਤੇਲ ਦੀ ਬੋਤਲ ਔਰ ਸਿਰ ਤੇ ਗੱਦਾ।
ਆਹ ਭੈਣ ਖੜੀ ਆ ਜੀ, ਉਹ ਗੱਦਾ ਦੇਖੋ, ਉਹ ਗੱਦੇ ਲੈ ਕੇ ਜਾ ਰਹੇ ਆ, ਆਟਾ ਆਟਾ ਲੈ ਕੇ ਜਾ ਰਹੇ ਆ।
ਹੂੰ
ਆਹ ਦੇਖੋ ਤੁਸੀਂ, ਆਹ ਜਿਹੜੀ ਭੈਣ ਖੜੀ ਆ ਇਹਨਾਂ ਦੇ ਪਿੱਛੇ, ਆਹ ਦੇਖੋ, ਇਸ ਭੈਣ ਦਾ ਘਰ ਡਿੱਗ ਪਿਆ ਹੋਇਆ।
ਹੂੰ
ਇਹ ਸਪੈਸ਼ਲ ਰੋਕ ਕੇ ਕਹਿ ਰਹੀ ਹੈ ਕਿ ਸਾਡਾ ਭਾਈ ਘਰ ਡਿੱਗ ਪਿਆ, ਇੱਕ ਵਾਰੀ ਆ ਕੇ ਵੀਡੀਓ ਬਣਾ ਦਿਓ।
ਹਾਂ
ਇਸ ਤਰ੍ਹਾਂ ਦੇ ਘਰਾਂ ਦੇ ਹਾਲਾਤ ਆ ਕਿ ਘਰ ਵੀ ਡਿੱਗਣ ਵਾਲੇ ਹੋ ਗਏ ਆ, ਕਈਆਂ ਦੇ ਡਿੱਗ ਵੀ ਪਏ ਆ। ਤੇ ਹੁਣ ਇਸ ਤਰ੍ਹਾਂ ਦੇ ਹਾਲਾਤ ਆ ਕਿ ਘਰ ਦੇ ਵਿੱਚ ਖਾਣ ਨੂੰ ਕੁਝ ਨਹੀਂ ਹੈਗਾ। ਹੁਣ ਕਈਆਂ ਦੀ ਵੀਡੀਓ ਦੇਖੀਆਂ ਜੀ, ਮਾਝੇ ਵਾਲੇ ਇਸ ਤਰ੍ਹਾਂ ਮੰਗਤੇ ਬਣ ਕੇ ਟਰਾਲੀਆਂ ਪਿੱਛੇ ਭੈਣਾਂ ਭੱਜਦੀਆਂ। ਮੈਂ ਤਾਂ ਇਹੀ ਮੈਂ ਕਹੂੰਗਾ ਜੀ, ਮਾਝੇ ਵਾਲੇ ਕੋਈ ਮੰਗਤੇ ਨਹੀਂ ਹੈਗੇ, ਠੀਕ ਹੈ। ਗੁਰੂ ਨਾਨਕ ਦਾ ਲੰਗਰ ਹੈ, ਜੇ ਅਸੀਂ ਦੇ ਵੀ ਦੇਵਾਂਗੇ ਤੇ ਫਿਰ ਕਿਹੜਾ ਘਟ ਜਾਣਾ ਹੈਗਾ। ਜੇਕਰ ਕਿਸੇ ਦੀ ਮਾਂ ਭੈਣ ਤੁਹਾਡੀ ਟਰਾਲੀ ਪਿੱਛੇ ਭੱਜਦੀ ਪਈ ਹੈ ਨਾ ਜੀ, ਅਗਰ ਉਹ ਭੱਜਦੀ ਪਈ ਹੈ, ਤੁਸੀਂ ਸੋਚ ਕੇ ਦੇਖੋ ਕਿ ਕਿਸੇ ਦੀ ਮਾਂ ਭੈਣ ਕਿਉਂ ਭੱਜਦੀ ਪਈ ਹੈ, ਸਖਤ ਕਾਹਦਾ ਉਹਨੂੰ ਸ਼ੌਂਕ ਚੜਿਆ ਵਾ। ਜੇ ਉਹ ਛੇ ਮਹੀਨੇ ਦਾ ਰਾਸ਼ਨ ਇਕੱਠਾ ਵੀ ਕਰ ਲੂਗੀ, ਸਾਡਾ ਗੁਰੂ ਨਾਨਕ ਦਾ ਦਰ ਹੈ, ਕਦੀ ਖਤਮ ਥੋੜ੍ਹਾ ਨਾ ਹੋਣਾ। ਅਸੀਂ ਆਪਣੇ ਮਾਝੇ ਦੀ ਬੇਇੱਜ਼ਤੀ ਕਰ ਰਹੇ ਹਾਂ ਹਰ ਥਾਂ ਤੇ। ਅਸੀਂ ਬੋਲਦੇ ਮਾਝੇ ਵਾਲੇ ਆ ਜੀ ਲੰਗਰ ਇਕੱਠਾ ਕਰੀ ਜਾਂਦੇ, ਕਰ ਲੈਣ ਕਿੰਨਾ ਕਰਦੇ ਆ, ਫਿਰ ਕੀ ਹੋ ਗਿਆ, ਗੁਰੂ ਨਾਨਕ ਦਾ ਦਰ ਹੈ, ਫਿਰ ਕੀ ਛੇ ਮਹੀਨੇ ਖਾ ਵੀ ਲੈਣਗੇ।
ਕਿਉਂਕਿ ਮੈਨੂੰ ਲੱਗਦਾ ਬਾਈ ਜੀ ਡਰ ਦਾ ਵੀ ਮਾਹੌਲ ਬਣ ਜਾਂਦਾ ਜਦੋਂ ਇੰਨਾ ਇੰਨਾ ਪਾਣੀ ਚੜਿਆ ਹੋਵੇ, ਘਰ ਡੁੱਬੇ ਹੋਣ, ਹੈ ਨਾ, ਮੋਟਰਾਂ ਡੁੱਬੀਆਂ ਪਈਆਂ ਨੇ, ਬਿਲਕੁਲ ਆਰਥਿਕਤਾ ਖਤਮ ਹੋ ਗਈ ਹੋਵੇ, ਤਾਂ ਅਹਿਸਾਸ ਕਰਕੇ ਜੇ ਲੋਕ ਦੇਖਣ ਤਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਤੁਸੀਂ ਦੇਖੋ ਹੁਣ ਸਾਡੇ ਸਿੰਘ ਹੱਥ 'ਚ ਸ਼੍ਰੀ ਸਾਹਿਬ ਫੜੀ ਹੁੰਦੀ ਹੈ, ਐ ਲਾ ਲਾ ਕੇ ਜਾਂਦੇ ਆ ਜੀ ਅੱਗੇ, ਟਰਾਲੇ ਨੂੰ ਰਾਹ ਨਹੀਂ ਮਿਲਦਾ ਅੱਗੇ, ਸਾਨੂੰ ਪਤਾ ਹੀ ਨਹੀਂ ਅੱਗੇ ਰੋਡ ਕਿਹੜੀ ਸਾਈਡ ਤੇ ਜਾਂਦੀ ਪਈ ਹੈ। ਫਿਰ ਅੱਗੇ ਇਹਨਾਂ ਨੇ ਬਰਸੇ ਰੱਖੇ ਹੋਏ, ਬਰਛੇ ਮਾਰਦੇ, ਦੱਸਦੇ ਆ ਭਾਈ ਇੱਧਰ ਨੂੰ ਮੁੜੋ। ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਕਿ ਜਿਵੇਂ ਡੇਰੇ ਹੋ ਗਏ, ਡੇਰਿਆਂ ਤੱਕ ਅਸੀਂ ਰੀਚ ਕਰੀਏ, ਪਿੰਡਾਂ ਤੱਕ ਤਾਂ ਲੋਕ ਪਹੁੰਚਦੇ ਹੀ ਪਏ ਆ। ਹੁਣ ਤੁਸੀਂ ਆਪ ਹੀ ਦੇਖ ਲਿਆ ਕਿ ਸਾਰਾ ਸਮੁੰਦਰ ਹੀ ਬਣਿਆ ਹੋਇਆ, ਇੰਝ ਲੱਗਦਾ ਜਿਵੇਂ ਜਿਹੜਾ ਟਰੈਕਟਰ ਅਸੀਂ ਸਮੁੰਦਰ ਦੇ ਵਿੱਚ ਵਾੜਿਆ ਹੁੰਦਾ ਤੇ ਅਸੀਂ ਤੁਰੇ ਜਾਂਦੇ ਹਾਂ।
ਪਾਣੀ ਦੇ ਨਾਲ ਤਾਂ ਬਾਬਾ ਜੀ ਸਾਡੇ ਘਰ ਘਰ ਡਿੱਗਣ ਵਾਲੇ ਹੋਏ।
ਬਿਲਕੁਲ ਬਿਲਕੁਲ। ਆ ਤੁਸੀਂ ਮਾਤਾ ਕੋਲ ਸੁਣੋ ਕੀ ਕਹਿੰਦੇ।
ਹਾਂਜੀ ਬਾਬਾ ਜੀ, ਅਸੀਂ ਤਾਂ ਡਰਦੇ ਨਾ ਆਪਦੇ ਘਰੇ ਨਹੀਂ ਅੰਦਰ ਜਾਂਦੇ ਵੀ ਕਿਸ ਵੇਲੇ ਬਾਲਾ ਡਿੱਗ ਗਿਆ ਤੇ ਛੱਤ ਡਿੱਗ ਪਈ ਤੇ ਨੁਕਸਾਨ ਹੋ ਜਾਣਾ।
ਬਿਲਕੁਲ, ਹਾਂ
ਸਾਡੇ ਸਾਰੇ ਜੋ ਲੀੜਾ ਕੱਪੜਾ ਸਭ ਭਿੱਜਿਆ ਪਿਆ ਅੰਦਰ, ਇੱਕ ਕੋਠੇ 'ਚ ਆਉਂਦਾ ਇੱਕ
ਬਿਲਕੁਲ।
ਪਾਣੀ ਪਾਣੀ ਅਜੇ ਵੀ ਓਨਾ ਹੀ ਹੈ ਕਿ ਘਟਿਆ ਕੁਛ ਕੁ?
ਪਾ- ਬਾਬਾ ਜੀ ਪਾਣੀ ਤੇ ਘਟਿਆ ਹੈਗਾ ਥੋੜਾ ਜਿਹਾ, ਪਰ ਅਜੇ ਉਨਾ ਹੀ ਪਾਣੀ ਸਾਡੇ ਵਾਸਤੇ ਸਾਡੇ ਵਾਸਤੇ ਤਾਂ ਨੁਕਸਾਨ ਬਾਬਾ ਜੀ ਹੋ ਗਿਆ।
ਜ਼ਿੰਦਗੀ ਜ਼ਿੰਦਗੀ ਉੱਥੇ ਗਈ ਹੈ, ਜ਼ਿੰਦਗੀ ਉੱਥੇ ਕੀ ਖੜ ਗਈ ਹੈ ਜਿੱਥੇ ਖੜੀ ਹੈ।
ਹਾਂਜੀ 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 ਹਾਂਜੀ।
ਹੂੰ
ਹਾਲਾਤ ਮਤਲਬ ਉਸ ਤਰ੍ਹਾਂ ਦੇ ਨਹੀਂ ਹੈਗੇ ਪਹਿਲੇ ਵਾਲੇ।
ਉਸ ਤਰ੍ਹਾਂ ਦੀ ਬਾਬਾ ਜੀ ਉਹ ਤੇ ਹਾਲਾਤ ਤੇ ਉਹ ਜਿਹੇ ਹਾਲਾਤ ਤਾਂ ਸੁਧਰਨਗੇ ਵੀ ਜੇ ਅਗਾਂਹ ਆਪਾਂ ਨੂੰ ਅੱਗੇ ਕੁਝ ਦਿਸੂਗਾ ਵੀ ਕੋਈ ਬਾਂਹ ਫੜਨ ਵਾਲਾ, ਕੋਈ ਸਹਾਰਾ ਦੇਣ ਵਾਲਾ।
ਹੂੰ ਹੂੰ ਭਾਜੀ ਕੰਮਕਾਰ ਬੰਦ ਹੈ, ਕੰਮਕਾਰ ਬੰਦ ਹੈ, ਕਿੱਥੋਂ ਲੋਕ ਖਾਣਗੇ?
ਹਾਂਜੀ, ਕੰਮ ਕੁਮ ਸਾਰਾ ਬੰਦ।
ਘਰ ਵਾਲੇ ਘਰੇ ਬੈਠੇ ਹੋਏ ਨੇ, ਕੰਮਕਾਰ ਕਿੱਥੇ ਜਾਣਗੇ
ਤੁਸੀਂ ਜਿਵੇਂ ਭਾਜੀ ਤੁਹਾਡੇ ਵੱਲੋਂ ਜਿਹੜੀ ਇੱਕ ਉਪਰਾਲਾ ਕੀਤਾ ਜਾਂਦਾ, ਗਰੀਬ ਸਿੱਖਾਂ ਦੀ ਬਾਂਹ ਫੜਦੇ ਹੋ, ਚਲੋ ਸਭ ਦੀ ਵੀ ਫੜਦੇ ਹੋ, ਪਰ ਤੁਹਾਨੂੰ ਲੱਗਦਾ ਕਿ ਹੁਣ ਇਸ ਏਰੀਏ ਦੇ ਵਿੱਚ ਉਹ ਸਮੱਸਿਆ ਹੋਰ ਵਧੂਗੀ ਆਉਣ ਵਾਲੇ ਸਮੇਂ ਦੇ ਵਿੱਚ?
ਜੀ? ਬਿਲਕੁਲ ਬਿਲਕੁਲ ਭਾਜੀ, ਸਮੱਸਿਆ ਤੇ ਵਧਣੀ ਆ ਜੀ, ਕਈ ਪਸ਼ੂ ਮਰੇ ਆ ਇਹਦੇ 'ਚ, ਹੁਣ ਮੱਛਰ ਵੀ ਪੈਦਾ ਹੋਣਾ। ਹਲੇ ਮੈਂ ਕਾਲੀ ਸਿੰਘ ਨਾਲ ਗੱਲ ਕਰ ਰਿਹਾ ਸੀ ਕਿ ਆਪਾਂ ਜਿਹੜੀ ਉਹ ਹੁੰਦੀ ਧੂਏ ਵਾਲੀ ਜਿਹੜੀ ਹੁੰਦੀਆਂ ਮੱਛਰ ਮਾਰਨ ਵਾਲੀਆਂ ਜਿਹੜੀਆਂ ਹੁੰਦੀਆਂ, ਉਹ ਮੈਂ ਕਿਹਾ ਦੋ ਕੁ ਲੈ ਕੇ ਆਓ ਤੇ ਅਸੀਂ ਘਰਾਂ ਘਰਾਂ 'ਚ ਜਾ ਕੇ ਸਪਰੇਅ ਕਰੀਏ। ਹਾਲੇ ਤਾਂ ਭਾਜੀ ਕੰਮ ਵਧਣਾ ਵਾ। ਸੋ ਇਹਨਾਂ ਦੀ ਜਿਹੜੀ ਜ਼ਿੰਦਗੀ ਫਿਲਹਾਲ ਰੋਗੀ ਹੈ, ਇਹ ਕੋਈ ਤਿੰਨ ਚਾਰ ਸਾਲ ਪਿੱਛੇ ਪੈ ਗਏ ਨੇ ਲੋਕ ਆਹ ਵਾਲੇ।
ਤਿੰਨ ਚਾਰ ਸਾਲ ਤਾਂ ਪਹਿਲੀ ਚੀਜ਼ ਤਾਂ ਇਹਨਾਂ ਦੀ ਜਿਹੜੀ ਫਸਲਾਂ ਵਾ ਉਹ ਇੰਨੀ ਛੇਤੀ ਹੋਣੀਆਂ ਹੀ ਨਹੀਂ।
ਹਾਂ
ਕਿੰਨੀ ਕਿੰਨੀ ਦੇਰ ਤਾਂ ਰੇਤ ਹੀ ਕੱਢਦਿਆਂ ਨੂੰ ਲੱਗ ਜਾਣੀ ਹੈ।
ਹਾਲੇ ਤਾਂ ਬਾਬਾ ਜੀ ਪਾਣੀ ਜੇ ਵਗਦਾ, ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਬਾਬਾ ਜੀ।
ਬਿਲਕੁਲ ਬਿਲਕੁਲ, ਹਾਂ, ਨਿਕਲ ਗਿਆ, ਨਿਕਲ ਗਿਆ, ਬਿਲਕੁਲ।
ਜਦੋਂ ਪਾਣੀ ਇਹ ਰੁਕ ਗਿਆ, ਜਦੋਂ ਨਿਕਲ ਗਿਆ ਨਾ, ਉਹਦੇ ਜਿਹੜੀ ਫਸਲਾਂ ਉਹ ਮੁਸ਼ਕ ਮਾਰਨਗੇ ਨਾ, ਫਿਰ ਜਿਹੜੇ ਛੋਟੇ ਛੋਟੇ ਬੱਚੇ ਆ ਘਰਾਂ 'ਚ ਉਹ ਵੀ ਬਿਮਾਰ ਹੋਣਗੇ, ਆਪ ਵੀ ਆਪਾਂ ਵੀ ਬਿਮਾਰ ਹੋਵਾਂਗੇ।
ਉਦੋਂ ਪਤਾ ਲੱਗਣਾ ਉਹਨਾਂ ਬਿਮਾਰੀਆਂ ਲੱਗਣੀਆਂ। ਸਕਿਨ ਦੀ ਸਕਿਨ ਦੀ ਭਾਜੀ ਸਭ ਤੋਂ ਜ਼ਿਆਦਾ ਜਿਹੜੀ ਇਸ਼ੂ ਇਹਨਾਂ ਨੂੰ ਇਹਨਾਂ ਨੂੰ ਆ ਰਿਹਾ। ਕੱਲ੍ਹ ਵੀ ਮੈਂ ਨਾ ਕਈ ਬੱਚੇ ਦੇਖੇ ਸੀ ਜਿਨ੍ਹਾਂ ਦੇ ਪੈਰਾਂ ਦੇ ਉੱਤੇ ਨਾ ਦਾਣੇ ਹੋ ਗਏ ਆ। ਹਾਲੇ ਕਿ ਪਾਣੀ ਇੰਨਾ ਸਮੈਲ ਨਹੀਂ ਮਾਰ ਰਿਹਾ, ਲੇਕਿਨ ਅੱਗੇ ਅੱਗੇ ਇਹਨੇ ਸਮੈਲ ਵੀ ਮਾਰਨੀ ਹੈ, ਸੁੱਕਣਾ ਹੈ ਬਾਅਦ ਵਿੱਚ, ਤੇ ਫਿਰ ਬਿਮਾਰੀਆਂ ਇਹਨਾਂ ਨੂੰ ਜਿਹੜੀਆਂ ਜ਼ਿਆਦਾ
ਅੱਛਾ ਅੱਛਾ ਇੱਕ ਭੈਣ ਸਾਡੇ ਨਾਲ ਖੜੀ ਹੈ, ਇਹਨਾਂ ਨੇ ਅਪੀਲ ਕੀਤੀ ਕਿ ਸਾਡਾ ਘਰ ਜ਼ਰੂਰ ਦਿਖਾਇਓ, ਸਾਰੇ ਇੱਥੋਂ ਹੀ ਮੁੜ ਜਾਂਦੇ ਆ, ਪਿਛਲੇ ਪਾਸੇ ਆ ਤਾਂ ਉੱਥੇ ਕਿਸ਼ਤੀ ਦੀ ਲੋੜ ਪੈਂਦੀ ਹੈ। ਭੈਣੇ, ਕੀ ਦਿੱਕਤ ਕੀ ਹੈ ਤੁਹਾਡੇ ਘਰ ਦੀ ਆ ਰਹੀ ਹੈ? ਕਿੰਨੇ ਜੀ ਹੋ ਘਰ ਦੇ ਵਿੱਚ?
ਵੀਰੇ, ਅਸੀਂ ਮੰਮੀ ਡੈਡੀ ਨੇ ਮੇਰੇ ਤਿੰਨ ਭੈਣਾਂ ਸੀ, ਇੱਕ ਵਿਆਹੀ ਹੋਈ ਆ, ਭਰਾ ਨਹੀਂ ਸਾਡਾ ਹੈਗਾ। ਤੇ ਬਟ ਨਾ ਜ- ਸਾਡੇ ਛੱਤ ਬਾਲਿਆਂ ਦੀ ਛੱਤ ਆ ਤੇ ਉਹਦੇ ਤੇ ਵੀ ਮਤਲਬ ਕਿ ਬਾਲੇ ਡਿ- ਡਿੱਗੇ ਹੋਏ, ਇੱਕ ਦੋ ਡਿੱਗ ਗਏ ਸੀਗੇ, ਦੁਬਾਰਾ ਫੇਰ ਅਸੀਂ ਦੁਬਾਰਾ ਪਾਏ ਹੁਣ ਜਦੋਂ ਮੀਂਹ ਆਇਆ ਵਾ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਹੁਣ ਤਾਂ ਵੈਸੇ ਹੀ ਜਦੋਂ ਪਾਣੀ ਆਇਆ ਤੇ ਉਹਦੇ ਨਾਲ ਨੀਆਂ ਬਹਿ ਗਈਆਂ ਨੇ, ਨੀਆਂ ਬਹਿਣ ਨਾਲ ਉਹ ਨੀਆਂ ਬਹਿਣ ਨਾਲ ਉਹ ਤਰੇੜਾਂ ਆ ਗਈਆਂ ਵਿੱਚ, ਤੇ ਉਹ ਹੁਣ ਸਾਨੂੰ ਡਰ ਰਹਿੰਦਾ ਵਾ ਵੀ ਜੇ ਹੁਣ ਡਿੱਗ ਪਏ ਤਾਂ ਅਸੀਂ ਕਿ
ਡਿੱਗ ਨਾ ਪਵੇ।
ਘਰੇ ਘਰੇ ਕਿੰਨੇ ਜੀ ਹੈਗੇ ਹੋ ਤੁਸੀਂ?
ਅਸੀਂ
ਆ ਭਰਾ ਹੀ ਨਹੀਂ ਗਾ ਭਾਜੀ,
ਚਾਰ।
ਤਿੰਨ ਚਾਰ ਭੈਣਾਂ, ਚਾਰ ਜੀ ਹਾਂ ਅਸੀਂ।
ਚਾਰ ਜੀ ਆ, ਇੱਕ
ਹਾਂਜੀ
ਭੈਣਾਂ ਹੀ ਆ।
ਭੈਣ ਵਿਆਹੀ ਹੋਈ ਹੈ, ਦੋ ਭੈਣਾਂ ਤੇ ਤੁਹਾਡੇ ਮਾਤਾ ਪਿਤਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਕੋਈ ਗੱਲ ਨਹੀਂ, ਭਾਵੁਕ ਨਾ ਹੋਵੋ, ਅਸੀਂ ਜਿੰਨਾ ਕਰ ਸਕੇ ਤੁਹਾਡੀ ਦਿਲੋਂ ਕਰਾਂਗੇ। ਭਾਜੀ, ਇਹ ਇਹ ਮੈਨੂੰ ਲੱਗਦਾ ਕਿ ਇਹ ਵੀ ਸੇਵਾ ਤੁਸੀਂ ਲਓ ਔਰ ਅਸੀਂ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ, ਜਿੰਨਾ ਜੋ ਕਰ ਸਕਾਂਗੇ।
ਬਿਲਕੁਲ ਕਰਨੀ ਪੈਣੀ ਭਾਜੀ, ਕੋਈ ਇਸ਼ੂ ਨਹੀਂ ਹੈ ਭਾਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ
ਤੁਸੀਂ ਤੁਸੀਂ ਭੈਣੇ ਬਿਲਕੁਲ ਦਿਮਾਗ ਤੇ ਉਹ ਨਾ ਰੱਖੋ।
ਅਸੀਂ ਤਾਂ ਬਾਬਾ ਜੀ ਕੋਈ ਇਹੋ ਜਿਹਾ ਇਹੋ ਜਿਹਾ ਜੀ ਲੱਭਦੇ ਆ ਵੀ ਸਾਨੂੰ ਆਖਿਆ ਵੀ ਤੁਸੀਂ ਘਬਰਾਓ ਨਾ, ਤੁਹਾਡੇ ਸਿਰ ਤੇ ਹੀ ਹੈਗੇ
ਅਸੀਂ
ਜੀ।
ਆ।
ਨਹੀਂ, ਚਲੋ,
ਚਲੋ ਜਦੋਂ ਤੁਸੀਂ ਕੋਠੇ ਕਮਰੇ ਪਾਓਗੇ ਤੁਹਾਡੀ ਮਦਦ ਕਰਾਂਗੇ ਅਸੀਂ।
ਤੁਹਾਡਾ ਗੁਰੂ ਹੈ ਜੀ, ਤੁਹਾਡਾ ਗੁਰੂ ਹੈ ਭੈਣ, ਭੈਣ ਤੁਹਾਡਾ ਗੁਰੂ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਹੜਾ ਸਾਰਿਆਂ ਦਾ ਹੈ।
ਵਾਹ ਵਾਹ।
ਤੁਸੀਂ ਉਹਨੂੰ ਤੁਸੀਂ ਆਖਣਾ, ਉਹਨੇ ਸਾਡੇ ਵਰਗੇ ਹਜ਼ਾਰ ਭੇਜ ਦੇਣੇ ਆ।
ਹਾਂਜੀ ਹਾਂਜੀ ਬਾਬਾ ਜੀ, ਉਹਨਾਂ ਨੂੰ ਤਾਂ ਧਿਆਨ ਦਿਨ ਰਾਤ ਹੀ ਭੇਜਦੇ ਨੇ ਉਹਨਾਂ ਨੂੰ।
ਤੁਸੀਂ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਿਆ ਕਰੋ। ਜੇਕਰ ਅੱਜ ਅਸੀਂ ਅਸੀਂ ਇੱਥੋਂ ਆਏ, ਅੰਮ੍ਰਿਤਸਰ ਤੋਂ ਆਏ ਨਾ, ਮੈਨੂੰ ਮੈਨੂੰ ਕਿਹੜਾ ਪਤਾ ਸੀ ਕਿ ਇੱਥੇ ਆਹ ਵਾਲੀ ਭੈਣ ਇਸ ਤਰ੍ਹਾਂ ਬੈਠੀ ਹੋਈ ਹੈ। ਇਸ ਭੈਣ ਨੇ ਭਾਜੀ ਉਹਨਾਂ ਨੂੰ ਬੇਨਤੀ ਕੀਤੀ ਹੈ, ਇਹ ਬੇਨਤੀ ਨਹੀਂ ਕੀਤੀ, ਇਹ ਬੇਨਤੀ ਕਰਵਾਈ ਗਈ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਪਤਾ ਸੀ ਇਹਦਾ ਦੁੱਖ ਕੀ ਹੈ, ਤੇ ਭਾਈ ਸਾਹਿਬ ਨੇ ਖੁਦ ਹੀ ਕਹਿਤਾ ਕਿ ਨਿਰਵੈਰ ਸਿੰਘ ਜੀ ਇਹਦਾ ਦੁੱਖ ਤੁਸੀਂ ਦੇਖ ਲਿਓ।
ਸਾਡੇ ਬਾਬਾ ਜੀ ਕੋਠੇ ਪਾਟੇ
ਨਹੀਂ, ਅਸੀਂ ਅਸੀਂ
ਠੀਕ ਹੈ ਜੀ।
ਹੋਏ।
ਅਸੀਂ ਔਨ ਕੈਮਰਾ ਇਹ ਗੱਲ ਕਹਿੰਦੇ ਆ, ਤੁਸੀਂ ਮੇਰਾ ਨੰਬਰ ਵੀ ਮੈਂ ਤੁਹਾਨੂੰ ਦੇ ਜੂੰਗਾ, ਭਾਜੀ ਇੱਥੇ ਹੈਗੇ ਨੇ, ਜੇ ਫਿਰ ਵੀ ਕਿਸੇ ਤਰ੍ਹਾਂ ਦੀ ਲੋੜ ਪਈ ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਬਾਲਿਆਂ ਵਾਲੀ ਛੱਤ ਤੋਂ ਬਾਅਦ ਹੁਣ ਤੁਹਾਡਾ ਲੈਂਟਰ ਵਾਲਾ ਪਾ ਦਈਏ, ਕਿ ਮਹਾਰਾਜ ਨਾ ਕਰੇ ਜੇ ਕਦੇ ਫੇਰ ਇਦਾਂ ਦੀ ਵਿਪਤਾ ਪਵੇ, ਦਿੱਕਤ ਨਾ ਆਵੇ ਤੁਹਾਡੇ ਬਜ਼ੁਰਗ ਮਾਪਿਆਂ ਨੂੰ।
ਹਾਂਜੀ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ
ਨਹੀਂ, ਕੋਈ ਨਹੀਂ,
ਧੰਨਵਾਦ ਹੈ ਤੁਹਾਡਾ, ਧੰਨਵਾਦ ਹੈ ਜੀ।
ਸਾਡੀ ਗੱਲ ਸੁਣੀ। ਮੈਨੂੰ ਕੁਛ ਨਹੀਂ ਸੀ ਇਹੋ ਜਿਹਾ ਮਿਲਦਾ, ਮੈਂ ਕਿਹੜੇ ਪਲੇਟਫਾਰਮ 'ਤੇ ਮਤਲਬ ਕਿ ਆਪਦੀ ਗੱਲ ਕਰਾਂ, ਕਿੱਥੇ ਰੱਖਾਂ ਆਪਦੀ ਗੱਲ, ਕੋਈ ਗੱਲ ਹੀ ਨਹੀਂ ਸੁਣਦਾ ਸੀਗਾ ਇੰਨੀ।
ਵੀਰ ਜੇ ਤੁਸੀਂ ਸਾਡਾ ਜਾ ਕੇ ਘਰ ਵੇਖਣਾ, ਤੁਸੀਂ ਆਖੋ ਇੱਥੇ ਤਾਂ ਭੈਣ ਤੁਸੀਂ ਰਹਿੰਦੇ ਗਏ, ਤੁਸੀਂ ਘੰਟਾ ਨਹੀਂ ਠਹਿਰ ਸਕਦੇ ਗੇ।
ਅਸੀਂ ਡ- ਸਾਡੇ ਡੰਗਰ ਸਾਨੂੰ ਉਹ ਸਾਰਾ ਦਿਨ ਚਿਪ ਜੇ, ਇੰਨੀਆਂ ਬਾਰਿਸ਼ਾਂ ਪਈਆਂ ਹੁਣ ਉਸ ਸਾਰਾ ਥੱਲੇ ਗਿੱਲਾ ਹੋਇਆ ਪਿਆ, ਡੰਗਰ ਉੱਥੇ ਬੰਨੇ ਵੀ ਉਹੋ ਜਿਹੇ ਤੇ ਨਾ ਬੰਨੇ ਵੀ ਉਹੋ ਜਿਹੇ, ਤੋਂ ਬਾਹਰ ਬੰਦਾ ਚ ਬੰਨ ਲਏ ਤੇ ਉਹ ਵੀ ਚੰਗਾ ਸੀਗਾ। ਇੰਨਾ ਜੇ ਸਾਡੇ ਬਾਥਰੂਮ ਆ, ਬਾਥਰੂਮ ਵਾਲੇ ਸਾਨੂੰ ਪਿਛਲੇ ਮਤਲਬ ਕਿ ਪਾਣੀ 'ਚੋਂ ਡਿੱਗ ਗਏ ਸੀਗੇ, ਹੁਣ ਅਸੀਂ ਦੁਬਾਰਾ ਬਣਾਏ, ਉਹਨਾਂ ਨੂੰ ਅਜੇ ਤੱਕ ਸਾਡੇ ਤੋਂ ਬੂਹੇ ਹੀ ਨਹੀਂ ਲੱਗੇਗੇ। ਜੇ ਅਸੀਂ
ਕੋਈ ਨਹੀਂ, ਕੋਈ ਨਹੀਂ,
ਦੋ ਕਿੱਲੇ।
ਪੂਜਾ ਰੂਮ ਬਣਾਇਆ, ਪੂਜਾ ਰੂਮ ਵੀ ਸਾਡਾ ਚੋਣ ਦਿਆ ਵਾ ਉਹ ਵੀ।
ਨਹੀਂ, ਕੋਈ ਨਹੀਂ, ਚਲੋ ਪ੍ਰਮਾਤਮਾ ਕਰਨ ਵਾਲਾ, ਅਸੀਂ ਕੌਣ ਹੁੰਨੇ ਆ, ਜ਼ਰੀਆ ਬਣਦਾ ਇਨਸਾਨ। ਤਾਂ ਬਿਲਕੁਲ ਇਹ ਇਹ ਤਸਵੀਰ ਹੈ, ਇਹ ਇਹ ਤਸਵੀਰ ਹੈ ਭਾਜੀ ਇਹ ਪਿੰਡ ਦੀ। ਹਾਲਾਂਕਿ ਟੀਵੀ ਦੇ ਉੱਤੇ, ਸੋਸ਼ਲ ਮੀਡੀਆ ਤੇ ਇਹ ਹੁਣ ਆ ਰਿਹਾ ਕਿ ਜੀ ਪਾਣੀ ਘਟ ਗਿਆ, ਹਾਲਾਤ ਹੋ ਗਏ, ਬਹੁਤ ਅ, ਲੋਕਾਂ ਤੱਕ ਰਸਦ ਪਹੁੰਚ ਗਈ, ਤੇ ਪਰ ਇਹ ਇਹ ਤਸਵੀਰ ਆ। ਇੱਥੇ ਕਲਾਕਾਰ ਵੀਰ ਵਗੈਰਾ ਪਹੁੰਚੇ ਨੇ ਇਸ ਪਿੰਡ ਤੱਕ? ਕੋਈ ਪਹੁੰਚ ਹੋਈ ਹੈ?
ਆਏ ਆ ਜੀ, ਪਿੱਛੇ ਪਿੱਛੇ ਹੋ ਕੇ ਗਏ ਆ ਜੀ, ਅੱਗੇ ਤੱਕ ਨਹੀਂ ਆ।
ਹਾਂ,
ਜਿਵੇਂ ਭੈਣ ਕਹਿੰਦੀ ਵੀ ਨਾ, ਇਹਨਾਂ ਤੱਕ ਕੋਈ ਆਇਆ ਹੀ ਨਹੀਂ, ਕੋਈ ਵੀ ਨਹੀਂ ਆਇਆ ਭਾਜੀ ਇੱਥੇ।
ਠੀਕ ਹੈ। ਹੂੰ ਹੂੰ
ਰਿਐਲਿਟੀ ਹੈ, ਪਿੱਛੇ ਪਿੱਛੇ ਹੋ ਕੇ ਚਲੇ ਗਏ। ਵੋਟਾਂ ਵੀ ਮੇਰੇ ਖਿਆਲ ਨਾਲ ਭੈਣ ਪਿੱਛੇ ਹੀ ਰਹਿ ਗਈਆਂ ਨਾ, ਅੱਗੇ ਤੱਕ।
ਬਾਬਾ ਜੀ ਆਏ ਸੀ ਪੱਤਰਕਾਰ ਤਾਂ ਅਸੀਂ ਆਵਾਜ਼ਾਂ
ਹਾਂ
ਮਾੜੇ ਬੰਦੇ ਤੱਕ ਵੈਸੇ ਹੀ ਨਹੀਂ
ਮਾਰਦੇ ਵੀ ਸਾਡੇ ਘਰ ਆਣ ਕੇ ਵੇਖੋ ਵੀ ਸਾਡੇ ਘਰ ਦੀ ਹਾਲਤ ਵੇਖੋ ਵੀ ਸਾਰਾ ਕੋਈ ਇਹੋ ਜਿਹਾ ਭੈਣ ਭਰਾ ਕੋਈ ਮਦਦ।
ਹਾਂ, ਆਹ ਦੇਖੋ ਭਾਜੀ, ਕਹਿੰਦੇ ਮਾੜੇ ਬੰਦੇ ਤੱਕ ਤੱਕ।
ਮਾੜੇ ਬੰਦੇ ਤੱਕ ਨਹੀਂ ਕੋਈ ਪਹੁੰਚਦਾ, ਸਾਰੇ ਵੱਡਿਆਂ ਤੱਕ ਹੀ ਰਹਿੰਦੇ ਆ ਵੀ
ਨਹੀਂ ਵੀਰ, ਕੋਈ ਨਹੀਂ ਪਹੁੰਚਦਾ।
ਹੂੰ
ਬਸ ਹਾਂ ਜਿੱਥੋਂ ਮਤਲਬ ਕਿ ਪਪੂਲੈਰਿਟੀ ਮਿਲਣੀ ਆ ਬਸ ਉੱਥੋਂ ਤੱਕ, ਦੂਜੇ ਤੱਕ ਕੌਣ
ਚਲੋ ਭਾਜੀ, ਮਾੜੇ ਦੀ ਨਹੀਂ ਕੋਈ
ਨਹੀਂ ਨਹੀਂ, ਚਲੋ
ਪਹੁੰਚਦਾ ਅੱਜ ਕੱਲ੍ਹ।
ਗੱਲ ਸੁਣਦਾ ਵੀਰ।
ਹੂੰ, ਚਲੋ ਸਾਰੇ ਮਿਹਨਤ ਕਰ ਰਹੇ ਨੇ, ਆਪਾਂ ਨਹੀਂ ਕਹਿੰਦੇ, ਪਰ ਅਸੀਂ ਜਿੰਨੇ ਜੋਗੇ ਹੈਗੇ ਆ, ਤੁਹਾਡੀ ਬਹੁਤ ਹੈਲਪ ਕਰਾਂਗੇ। ਤਾਂ ਇਹ ਇਹ ਤਸਵੀਰ ਹੈ, ਅ, ਨਿਰਵੈਰ ਸਿੰਘ ਹੋਰਾਂ ਦੇ ਨਾਲ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਮੌਜੂਦ ਆ। ਭੈਣੇ, ਅਸੀਂ ਜ਼ਰੂਰ ਤੁਹਾਡਾ ਦੇਖਾਂਗੇ, ਲਗਾਤਾਰ ਬਣੇ ਹੋਏ ਆ ਗਰਾਊਂਡ ਜ਼ੀਰੋ ਦੇ ਉੱਤੇ। ਤਾਂ ਤਸਵੀਰ ਤੁਸੀਂ ਦੇਖੋ ਇੱਕ ਵਾਰ, ਅ, ਰਕੇਸ਼, ਤਸਵੀਰ ਦਿਖਾਓ ਕਿ ਪਾਣੀ ਅਜੇ ਕਿੰਨਾ ਕਿੰਨਾ, ਜਿੰਨਾ ਤੁਸੀਂ ਅੱਗੇ ਵਧੀ ਜਾਓਗੇ ਗਲ ਗਲ ਤੱਕ ਪਾਣੀ ਆ ਜਾਂਦਾ। ਤਾਂ ਇਹ ਤਸਵੀਰ ਹੈ Daily Post Punjabi ਦੇ ਲਈ ਕੈਮਰਾ ਪਰਸਨ ਰਕੇਸ਼ ਦੇ ਨਾਲ ਗਗਨ ਬੇਦੀ, ਫਿਰੋਜ਼ਪੁਰ।